ਗਰਮੀ ਦਾ ਮੌਸਮ ਚੱਲ ਰਿਹਾ, ਪਰ ਉੱਥੇ ਕਈ ਜਗ੍ਹਾ ਤੇ ਅਜਿਹੀ ਹਨੇਰੀਆਂ ਔਰ ਝੱਖੜ ਝੁੱਲਿਆ ਜਿਹਦੇ ਨਾਲ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ।
ਰਾਤੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਇੱਧਰ ਗੁੜਗਾਉਂ ਇਲਾਕੇ ਦੇ ਵਿੱਚ, ਯੂਪੀ ਦੇ ਵਿੱਚ ਕਈ ਥਾਵਾਂ ਤੇ ਬੜਾ ਭਿਆਨਕ ਤੂਫਾਨ ਆਇਆ, ਜਿਹਦੇ ਨਾਲ ਬਹੁਤ ਭਾਰੀ ਮੀਂਹ ਵੀ ਪਿਆ ਤੇ ਹਨੇਰੀਆਂ ਚੱਲੀਆਂ, ਕਈ ਥਾਵਾਂ ਤੇ ਟਰਨੇਡੋ ਵਗੈਰਾ ਆਉਣ ਦੀਆਂ ਵੀ ਖਬਰਾਂ ਮਿਲੀਆਂ ਹੈਗੀਆਂ।
ਹੂੰ ਖੁੱਲੇ ਤੌਰ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਦੀਵਾਨਾਂ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਸੀ, ਉਹਦੇ ਤੇ ਰੋਕ ਲੱਗੀ ਹੋਈ ਸੀ, ਪਰ ਹੁਣ ਉਹਨਾਂ ਨੂੰ ਬੁਲਾਇਆ ਗਿਆ ਔਰ ਉੱਥੇ ਜਾ ਕੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਨੇ ਮਾਫੀ ਮੰਗੀ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਹੁਣ ਖੁੱਲ੍ਹ ਦੇ ਦਿੱਤੀ ਗਈ ਹੈ ਵੀ ਉਹ ਆਪਣੇ ਖੁੱਲ੍ਹੇ ਤੌਰ ਤੇ ਦੀਵਾਨ ਲਾ ਸਕਦੇ।
ਪਹਿਲੀ ਵਾਰੀ ਆ ਮੇਰਾ ਖਿਆਲ ਆ ਵੀ ਇਦਾਂ ਦਾ ਆਪਣੀ ਸੁਰਤ ਦੇ ਵਿੱਚ ਵੀ ਜਦੋਂ ਜਿਹੜੇ ਸਾਡੇ ਤਖਤ ਹੈਗੇ ਆ ਉੱਥੋਂ ਦੇ ਜਥੇਦਾਰ ਹੀ, ਉੱਥੋਂ ਦੀਆਂ ਜਥੇਬੰਦੀਆਂ ਇੱਕ ਦੂਜੀ ਦੇ ਵਿਰੋਧ ਦੇ ਵਿੱਚ ਆ ਕੇ ਖੜ ਗਈਆਂ ਹੈਗੀਆਂ।
ਪੰਜਾਬ ਦੇ ਵਿੱਚ ਜਿਹੜਾ ਉੱਥੇ ਧਰਮ ਪਰਿਵਰਤਨ ਦਾ ਮੁੱਦਾ ਚੱਲ ਰਿਹਾ, ਉਹਨੂੰ ਕਿਤੇ ਨਾ ਕਿਤੇ ਰੋਕ ਲੱਗੇਗੀ ਉਹਨਾਂ ਦੀ ਇਸ ਮਾਫੀ ਤੋਂ ਬਾਅਦ।
ਜਾਦੂ ਟੂਣੇ ਹੁੰਦੇ ਆ ਜਾਂ ਜਿਸ ਤਰੀਕੇ ਦੇ ਨਾਲ ਇਹਦੇ 'ਚ ਕਰਾਮਾਤਾਂ ਹੁੰਦੀਆਂ, ਉਹਨਾਂ ਚੀਜ਼ਾਂ ਤੋਂ ਮੇਰਾ ਖਿਆਲ ਆ ਵੀ ਲੋਕਾਂ ਨੂੰ ਉਹ ਵਰਜਦੇ ਆ ਰਹੇ ਹੈਗੇ ਆ ਤੇ ਉਹਨਾਂ ਦਾ ਜਿਹੜਾ ਪ੍ਰਚਾਰ ਦੀ ਸ਼ਿਫਟ ਹੋਈ ਆ, ਮੈਂ ਸਮਝਦਾ ਵੀ ਇਹ ਇੱਕ ਕ੍ਰਾਂਤੀਕਾਰੀ ਸ਼ਿਫਟ ਹੋਊਗੀ, ਜਿਹਦਾ ਕਰਕੇ ਜਿਹੜੇ ਲੋਕ ਆ ਉਹਨਾਂ ਨੂੰ ਚੰਗਾ ਰਾਹ ਦਸੇਰਾ ਬਣਨਗੇ।
ਇੱਥੇ ਸੁਖਬੀਰ ਸਿੰਘ ਬਾਦਲ ਔਰ ਮਨਪ੍ਰੀਤ ਇਆਲੀ, ਇਹਨਾਂ ਦੇ ਵਿੱਚ ਇੱਕ ਸ਼ਬਦੀ ਜੰਗ ਚੱਲ ਰਹੀ ਹੈ। ਮਨਪ੍ਰੀਤ ਇਆਲੀ ਬਾਰੇ ਇਹ ਗੱਲ, ਇਹ ਧਾਰਨਾ ਬਣੀ ਹੋਈ ਲੋਕਾਂ ਦੀ ਵੀ ਉਹ ਇੱਕ ਸੱਚਾ ਸੁੱਚਾ ਲੀਡਰ ਹੈ।
ਸੁਖਬੀਰ ਬਾਦਲ ਨੂੰ ਇਹ ਲੱਗਿਆ ਵੀ ਮੇਰੀ ਕੁਰਸੀ ਖਿੱਚਣ ਵਾਸਤੇ ਸਭ ਤੋਂ ਵੱਡਾ ਜਿਹੜਾ ਰੋਲ ਆ ਉਹ ਮਨਪ੍ਰੀਤ ਇਆਲੀ ਦਾ ਰਿਹਾ, ਤੇ ਵੀ ਹੁਣ ਦੁਬਾਰ ਤੋਂ ਮੈਂ ਫੇਰ ਪ੍ਰਧਾਨ ਬਣ ਗਿਆ, ਵੀ ਸਭ ਤੋਂ ਪਹਿਲਾਂ ਮੈਂ ਇਹਦੀ ਮੰਜੀ ਠੋਕਾਂ।
ਅਮਰੀਕਾ ਦੇ ਵਿੱਚ ਆਈਏ, ਇੱਥੇ ਪਤਾ ਲੱਗਿਆ ਵੀ ਇੱਕ ਬਿਗ ਬਿਊਟੀਫੁਲ ਬਿੱਲ ਆ ਜਿਹੜਾ ਟਰੰਪ ਹੋਣਾ ਦਾ, ਹੁਣ ਇੱਥੇ ਅਮਰੀਕਾ ਦੀ congress ਵੱਲੋਂ ਜਿਹੜੇ ਆ ਉਹਨੂੰ ਮਨਜ਼ੂਰੀ ਦੇ ਦਿੱਤੀ ਗਈ ਆ।
ਤੇ ਕਿਤੇ ਨਾ ਕਿਤੇ ਉਹਨਾਂ ਦੀ ਕੋਸ਼ਿਸ਼ ਇਹੀ ਆ ਵੀ ਵੱਧ ਤੋਂ ਵੱਧ ਜਿਹੜੇ ਪੈਸੇ ਆ ਉਹ ਮੈਂ ਇਹਨਾਂ ਡਿਪਾਰਟਮੈਂਟਾਂ ਦੇ ਵਿੱਚ ਜਿਹੜਾ ਵਾਧੂ ਖਰਚਾ ਹੋ ਰਿਹਾ ਸੀ ਉਹਨੂੰ ਕਿਤੇ ਨਾ ਕਿਤੇ ਬੰਦ ਕਰਕੇ ਤੇ ਮੈਂ ਥੋੜ੍ਹਾ ਲੋਕਾਂ ਨੂੰ ਦਿਖਾਵਾਂ ਵੀ ਜਿਹੜਾ ਅਮਰੀਕਾ ਡੈਫਿਸਿਟ ਦੇ ਵਿੱਚ ਜਾ ਰਿਹਾ ਸੀਗਾ, ਵੀ ਆਹ ਦੇਖੋ ਮੈਂ ਖਜ਼ਾਨਾ ਭਰਤਾ ਤੁਹਾਡਾ।
ਹੂੰ ਟਰੰਪ ਹੋਣਾ ਨੇ ਵਿਦੇਸ਼ੀ ਸਟੂਡੈਂਟ ਆ ਜਿਹੜਾ ਉਹਨਾਂ ਦੀ ਐਡਮਿਸ਼ਨ ਜਿਹੜੀ ਉਹ ਬੰਦ ਕਰਤੀ ਆ। ਕੀ ਹੁਣ ਇਹਦਾ ਅਸਰ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਸਟੂਡੈਂਟ ਆ ਜਿਹੜੇ ਉਹ ਵੀ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦੇ ਇੱਛੁਕ ਨੇ।
ਤਕਰੀਬਨ ਸੱਤ ਹਜ਼ਾਰ ਜਿਹੜਾ ਵਿਦਿਆਰਥੀ ਆ ਉਹ ਵਿਦੇਸ਼ੀ ਇੱਥੇ ਪੜ੍ਹਦਾ ਹੈਗਾ, ਜਿਹਦੇ ਵਿੱਚੋਂ ਅੱਠ ਸੌ ਦੇ ਕਰੀਬ ਭਾਰਤੀ ਵਿਦਿਆਰਥੀ ਹੈਗੇ ਆ। ਤੇ ਹੁਣ ਮੇਰਾ ਖਿਆਲ ਵੀ ਜਿਹੜੇ ਵਿਦਿਆਰਥੀ ਪੜ੍ਹ ਰਹੇ ਆ ਜਾਂ ਤਾਂ ਉਹਨਾਂ ਨੂੰ ਹੋਰ ਯੂਨੀਵਰਸਿਟੀਆਂ ਲੱਭਣੀਆਂ ਪੈਣਗੀਆਂ ਤੇ ਜਾਂ ਫਿਰ ਉਹਨਾਂ ਨੂੰ ਵਾਪਸ ਜਾਣਾ ਪਊਗਾ, ਤੇ ਉਹਨਾਂ ਦਾ ਹੁਣ ਨੁਕਸਾਨ ਤਾਂ ਇਹਦੇ ਵਿੱਚ ਪ੍ਰਦੀਪ ਬਹੁਤ ਹੋਊਗਾ, ਕਿਉਂਕਿ ਜਿਨ੍ਹਾਂ ਦੀਆਂ ਡਿਗਰੀਆਂ ਹਜੇ ਅੱਧ ਵਿਚਾਲੇ ਪਈਆਂ ਹੋਣ, ਜੇ ਯੂਨੀਵਰਸਿਟੀ ਛੱਡ ਕੇ ਦੂਜੀ ਯੂਨੀਵਰਸਿਟੀ ਜਾਂਦੇ ਆ, ਉਹ ਕਿੰਨਾ ਔਖਾ ਸਿਸਟਮ ਆ ਉਹਨਾਂ ਵਾਸਤੇ ਸਾਰਾ ਕੁਝ ਕਰਨਾ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫ੍ਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ, ਪੰਜਾਬ ਦੇ ਵਿੱਚ ਮੌਸਮ ਬੜਾ ਖਰਾਬ ਚੱਲ ਰਿਹਾ ਹੈ, ਭਾਰਤ ਦੇ ਵਿੱਚ ਵੀ ਕਈ ਜਗ੍ਹਾ ਤੇ ਝੱਖੜ ਝੁੱਲਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਨੇ ਮਾਫੀ ਮੰਗੀ ਹੈ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਤੇ ਉਹਨਾਂ ਨੂੰ ਮਨਜ਼ੂਰੀ ਮਿਲ ਗਈ ਹੈ, ਹੁਣ ਉਹ ਆਪਣੇ ਦੀਵਾਨ ਖੁੱਲ੍ਹੇ ਤੌਰ ਤੇ ਪੰਜਾਬ ਦੇ ਔਰ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਾ ਸਕਦੇ ਨੇ। ਇਸ ਤੋਂ ਬਾਅਦ ਗੱਲਬਾਤ ਕਰਾਂਗੇ ਸੁਖਬੀਰ ਸਿੰਘ ਬਾਦਲ ਔਰ ਮਨਪ੍ਰੀਤ ਇਆਲੀ ਦੇ ਵਿੱਚ ਇੱਕ ਸ਼ਬਦੀ ਜੰਗ ਚੱਲ ਰਹੀ ਹੈ, ਉਹਦਾ ਕੀ ਅਸਰ ਹੋਏਗਾ। ਫਿਰ ਅਮਰੀਕਾ ਦੀਆਂ ਖਬਰਾਂ ਤੇ ਗੱਲਬਾਤ ਕਰਾਂਗੇ। ਬਿਗ ਬਿਊਟੀਫੁਲ ਬਿੱਲ ਟਰੰਪ ਹੋਣਾ ਦਾ ਜਿਹੜਾ ਹੈ ਉਹਨੂੰ ਮਨਜ਼ੂਰੀ ਮਿਲ ਗਈ ਹੈ congress ਦੇ ਵਿੱਚ, ਉਹਦੇ ਬਾਰੇ ਗੱਲਬਾਤ ਹੋਏਗੀ। ਫਿਰ ਉਸ ਤੋਂ ਬਾਅਦ ਹਾਰਵਰਡ ਯੂਨੀਵਰਸਿਟੀ ਤੇ ਸ਼ਿਕੰਜਾ ਕੱਸਿਆ ਟਰੰਪ ਹੋਣਾ ਨੇ ਔਰ ਵਿਦੇਸ਼ੀ ਜਿਹੜੇ ਸਟੂਡੈਂਟ ਆ ਉਹਨਾਂ ਦੀ ਐਂਟਰੀ ਹੁਣ ਜਿਹੜੀ ਆ ਬੰਦ ਕਰ ਦਿੱਤੀ ਗਈ ਹੈ, ਉਹਨਾਂ ਦੀ ਐਡਮਿਸ਼ਨ ਬੰਦ ਹੋ ਗਈ ਹੈ, ਉਹਦੇ ਬਾਰੇ ਗੱਲਬਾਤ ਹੋਏਗੀ। ਸੈਨ ਡੀਗੋ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋਇਆ ਰਿਹਾਇਸ਼ੀ ਇਲਾਕੇ ਦੇ ਵਿੱਚ, ਉਹਦੇ ਬਾਰੇ ਗੱਲਬਾਤ। ਤੇ ਫਿਰ ਉਸ ਤੋਂ ਬਾਅਦ ਸੱਭਿਆਚਾਰਕ ਮੇਲਿਆਂ ਦੀ ਗੱਲਬਾਤ ਕਰਾਂਗੇ ਕਿਉਂਕਿ ਫ੍ਰਿਜ਼ਨੋ ਦੇ ਵਿੱਚ ਵਾਰਸ ਭਰਾਵਾਂ ਦਾ ਮੇਲਾ ਹੋਇਆ ਹੈ ਔਰ ਚੌਦਾਂ ਜੂਨ ਨੂੰ ਫ੍ਰਿਜ਼ਨੋ ਦੇ ਵਿੱਚ ਹੀ ਰੁਪਿੰਦਰ ਹਾਂਡਾ ਔਰ ਹਰਜੀਤ ਹਰਮਨ ਹੋਣਾ ਦਾ ਵੀ ਕਨਸਰਟ ਹੋ ਰਿਹਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਆਓ ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਸਵਾਗਤ ਕਰਦੇ ਹਾਂ ਫ੍ਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਦਾ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਨੀਟੇ ਵੀਰ, ਸਭ ਤੋਂ ਪਹਿਲਾਂ ਗੱਲਬਾਤ ਕਰੀਏ ਭਾਰਤ ਦੀ, ਪੰਜਾਬ ਦੀ। ਉੱਥੇ ਮੌਸਮ ਦੇ ਵਿੱਚ ਪਤਾ ਲੱਗਿਆ ਬੜੀ ਜ਼ਿਆਦਾ ਤਬਦੀਲੀ ਆਈ ਹੈ, ਗਰਮੀ ਦਾ ਮੌਸਮ ਚੱਲ ਰਿਹਾ ਪਰ ਉੱਥੇ ਕਈ ਜਗ੍ਹਾ ਤੇ ਅਜਿਹੀ ਹਨੇਰੀਆਂ ਔਰ ਝੱਖੜ ਝੁੱਲਿਆ ਜਿਹਦੇ ਨਾਲ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ। ਖਬਰ ਤੇ ਵੇਰਵਾ ਦਿਓ ਪੂਰਾ।
ਬਿਲਕੁਲ, ਪਹਿਲਾਂ ਤਾਂ ਟੈਂਪਰੇਚਰ ਤਕਰੀਬਨ ਚੁਤਾਲੀ ਡਿਗਰੀ ਨੂੰ ਛੂਹ ਗਿਆ ਸੀਗਾ, ਜਿਹਦਾ ਕਰਕੇ ਗਰਮੀ ਨੇ ਵੱਟ ਕੱਢੇ ਹੋਏ ਸੀਗੇ।
ਹੂੰ
ਤੇ ਹੁਣ ਜਿਵੇਂ ਕਹਿੰਦਾ ਵੀ ਰਾਤੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਇੱਧਰ ਗੁੜਗਾਉਂ ਇਲਾਕੇ ਦੇ ਵਿੱਚ, ਯੂਪੀ ਦੇ ਵਿੱਚ ਕਈ ਥਾਵਾਂ ਤੇ ਬੜਾ ਭਿਆਨਕ ਤੂਫਾਨ ਆਇਆ, ਜਿਹਦੇ ਨਾਲ ਬਹੁਤ ਭਾਰੀ ਮੀਂਹ ਵੀ ਪਿਆ ਤੇ ਹਨੇਰੀਆਂ ਚੱਲੀਆਂ, ਕਈ ਥਾਵਾਂ ਤੇ ਟਰਨੇਡੋ ਵਗੈਰਾ ਆਉਣ ਦੀਆਂ ਵੀ ਖਬਰਾਂ ਮਿਲੀਆਂ ਹੈਗੀਆਂ ਤੇ ਕਈ ਮੌਤਾਂ ਵੀ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਹੋਈਆਂ ਇਸ ਤੂਫਾਨ ਦਾ ਕਰਕੇ, ਕਿਉਂਕਿ ਕਈ ਘਰਾਂ ਦੀਆਂ ਛੱਤਾਂ ਵਗੈਰਾ ਉੱਡ ਗਈਆਂ ਸੀਗੀਆਂ ਤੇ ਜਿਹਦਾ ਕਰਕੇ ਨੁਕਸਾਨ ਹੋਇਆ।
ਹੂੰ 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 ਹੂੰ
ਕਈ ਥਾਵਾਂ ਤੇ ਪਾਣੀ ਵੀ ਜਿਵੇਂ ਕਹਿ ਲਓ ਵੱਡੀ ਮਾਤਰਾ ਦੇ ਵਿੱਚ ਖੜਾ ਹੈਗਾ ਤੇ ਜਿਹਦਾ ਕਰਕੇ ਮੇਰਾ ਖਿਆਲ ਹੈ ਫਸਲਾਂ ਵਗੈਰਾ ਨੂੰ ਵੀ ਕਾਫੀ ਨੁਕਸਾਨ ਹੋਊਗਾ। ਤੇ ਪਤਾ ਨਹੀਂ ਐਤਕੀ ਕੀ ਸਿਸਟਮ ਚੱਲ ਰਿਹਾ ਹੈਗਾ ਪ੍ਰਦੀਪ, ਸਾਰੇ ਪਾਸੇ ਜਿਹੜਾ ਮੌਸਮ ਆ ਉਹ ਆਪਣੇ ਰੰਗ ਵਿਖਾ ਰਿਹਾ ਹੈਗਾ।
ਹੂੰ
ਪਿਛਲੇ ਦਿਨੀ ਆਪਾਂ ਖਬਰ ਕੀਤੀ ਸੀ, ਅਮਰੀਕਾ ਦੀਆਂ ਮਿਡਵੈਸਟ ਦੀਆਂ ਸਟੇਟਾਂ ਦੇ ਵਿੱਚ ਭਿਆਨਕ ਤੂਫਾਨ ਆਏ ਸੀ, ਜਿਹਦਾ ਕਰਕੇ ਤਕਰੀਬਨ ਇੱਕੀ ਬਾਈ ਦੇ ਲੋਕ ਕਰੀਬ ਲੋਕ ਮਾਰੇ ਗਏ ਸੀ।
ਹੂੰ
ਤੇ ਹੁਣ ਜਿਹੜਾ ਕੁਛ ਇਹ ਭਾਰਤ ਪੰਜਾਬ ਦੇ ਵਿੱਚ ਹੋ ਰਿਹਾ, ਮੇਰਾ ਖਿਆਲ ਇਹ ਵੀ ਇੱਕ ਤਰ੍ਹਾਂ ਦੇ ਨਾਲ ਗਲੋਬਲ ਵਾਰਮਿੰਗ ਦਾ ਹੀ ਆਪਾਂ ਨੂੰ ਹਿੱਸਾ ਦਿਸ ਰਿਹਾ ਹੈਗਾ।
ਹੂੰ
ਤੇ ਹਜੇ ਜਿਹੜੀ ਨੁਕਸਾਨ ਦੀ ਪੂਰੀ ਅਸੈਸਮੈਂਟ ਤਾਂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਹਜੇ ਰਾਤ ਹੀ ਇਹ ਸਾਰਾ ਕੁਝ ਹੋਇਆ, ਪਰ ਪੰਜਾਬ ਦੇ ਵਿੱਚ ਭਾਰੀ ਜਿਵੇਂ ਕਿ ਨੁਕਸਾਨ ਹੋਣ ਦੀਆਂ ਖਬਰਾਂ ਵੱਡੇ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ ਮਿਲੀਆਂ ਹੈਗੀਆਂ।
ਹੂੰ
ਬਹੁਤ ਸਾਰੇ ਲੋਕਾਂ ਦੇ ਜਿਹੜੇ ਸੋਲਰ ਸਿਸਟਮ ਲੱਗੇ ਹੋਏ ਸੀ ਉਹ ਉੱਡ ਉੱਡ ਗਏ ਹੈਗੇ ਆ, ਤੇ ਜਿਨ੍ਹਾਂ ਦੇ ਘਰਾਂ ਦੇ ਉੱਤੇ ਜਿਵੇਂ ਡੇਅਰੀ ਫਾਰਮਾਂ ਦੇ ਵਗੈਰਾ ਦੇ ਉੱਤੇ ਛੱਤ ਵਗੈਰਾ ਟੀਨ ਦੀ ਪਾਈ ਹੁੰਦੀ ਆ, ਉਹ ਬਹੁਤ ਦੂਰ ਤੱਕ ਉੱਡ ਕੇ ਚਲੀ ਗਈ ਹੈਗੀ ਆ। ਤੇ ਜਿਹਦਾ ਕਰਕੇ ਕਈ ਥਾਵਾਂ ਦੇ ਉੱਤੇ ਡੇਅਰੀ ਫਾਰਮਾਂ ਦੇ ਵਿੱਚ ਵੀ ਉਹ ਛੱਤਾਂ ਡਿੱਗਣ ਕਰਕੇ ਪਸ਼ੂਆਂ ਦਾ ਵੀ ਨੁਕਸਾਨ ਵਗੈਰਾ ਹੋਇਆ ਹੈਗਾ।
ਹੂੰ
ਸੋ ਅਸੀਂ ਆਸ ਉਮੀਦ ਕਰਦੇ ਹਾਂ ਵੀ ਇਦਾਂ ਦੇ ਜਿਹੜੇ ਤੂਫਾਨ ਆ ਜਾਂ ਇਦਾਂ ਦੀਆਂ ਕੁਦਰਤੀ ਆਫਤਾਂ ਉਹਨਾਂ ਤੋਂ ਬਚਤ ਹੀ ਰਹੇ।
ਬਿਲਕੁਲ। ਸੋ ਉੱਥੋਂ ਦੀ ਇੱਕ ਪੰਜਾਬ ਦੀ ਹੋਰ ਖਬਰ ਆ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਸੁਰਖੀਆਂ ਬਟੋਰੀਆਂ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਣਾ ਦੇ ਨਾਲ ਸੰਬੰਧਿਤ ਹੈ। ਭਾਈ ਸਾਹਿਬ ਹੋਣਾ ਨੂੰ ਪਹਿਲਾਂ ਰੋਕਿਆ ਗਿਆ ਸੀ, ਉਹ ਵੀ ਉਹ ਧਰਮ ਦਾ ਪ੍ਰਚਾਰ ਆ ਜਾਂ ਆਪਣੇ ਜਿਹੜੇ ਦੀਵਾਨ ਲਾ ਰਹੇ ਆ ਉਹ ਨਹੀਂ ਲਾ ਸਕਦੇ ਹਨਾ। ਪਿਛਲੇ ਸਮੇਂ ਦੇ ਵਿੱਚ ਕਾਫੀ ਟਾਈਮ ਤੋਂ ਉਹ ਪਰਮੇਸ਼ਰ ਦਵਾਰ ਦੇ ਵਿੱਚ ਹੀ ਉਹ ਆਪਣਾ ਦੀਵਾਨ ਲਾਉਂਦੇ ਹੁੰਦੇ ਸੀ। ਉਹ ਖੁੱਲੇ ਤੌਰ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਦੀਵਾਨਾਂ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਸੀ, ਉਹਦੇ ਤੇ ਰੋਕ ਲੱਗੀ ਹੋਈ ਸੀ। ਪਰ ਹੁਣ ਉਹਨਾਂ ਨੂੰ ਬੁਲਾਇਆ ਗਿਆ ਔਰ ਉੱਥੇ ਜਾ ਕੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਣਾ ਨੇ ਮਾਫੀ ਮੰਗੀ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਹੁਣ ਖੁੱਲ੍ਹ ਦੇ ਦਿੱਤੀ ਗਈ ਹੈ ਵੀ ਉਹ ਆਪਣੇ ਖੁੱਲ੍ਹੇ ਤੌਰ ਤੇ ਦੀਵਾਨ ਲਾ ਸਕਦੇ ਨੇ। ਪਰ ਪਹਿਲਾਂ ਉਸ ਟਾਈਮ ਤੇ ਜਦੋਂ ਰੋਕ ਲੱਗੀ ਸੀ, ਉਸ ਟਾਈਮ ਤੇ ਭਾਈ ਰਣਜੀਤ ਸਿੰਘ ਹੁਣੀ ਨਹੀਂ ਗਏ ਸੀ ਉੱਥੇ ਅਕਾਲ ਤਖਤ ਸਾਹਿਬ ਵਿਖੇ। ਪਰ ਹੁਣ ਕਿਹੜੀਆਂ ਮਜਬੂਰੀਆਂ ਬਣੀਆਂ, ਕੀ ਲੱਗਦਾ ਤੁਹਾਨੂੰ ਉੱਥੇ ਜਾ ਕੇ ਉਹਨਾਂ ਨੂੰ ਕਿਉਂ ਮਾਫੀ ਮੰਗਣੀ ਪਈ? ਮਾਫੀ ਮੰਗੀ ਹੈ ਕਿ ਮਾਫੀ ਮੰਗਵਾਈ ਗਈ ਹੈ? ਔਰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਓਵਰਆਲ ਇਸ ਇਸ ਸਥਿਤੀ ਨੂੰ ਤੁਸੀਂ ਕਿਵੇਂ ਬਿਆਨ ਕਰਦੇ ਹੋ? ਕੀ ਇਹ ਆਉਣ ਵਾਲੀ ਇਲੈਕਸ਼ਨ ਦਾ ਹੀ ਸਟੰਟ ਤਾਂ ਨਹੀਂ ਲੱਗਦਾ akalidal ਵੱਲੋਂ?
ਬਾਈ ਜੀ, ਗੱਲ ਇੱਦਾਂ ਵੀ ਮੈਨੂੰ ਨਾ ਦੋ ਚਾਰ ਮਿੰਟ ਦਿਓ ਇਹ ਖਬਰ ਨੂੰ ਕਵਰ ਕਰਨ ਵਾਸਤੇ, ਕਿਉਂਕਿ ਇਹਦਾ ਜਿਹੜਾ ਪਿਛੋਕੜ ਆ ਨਾ ਉਹ ਦਸੰਬਰ ਦੋ ਦੋ ਹਜ਼ਾਰ ਚੌਵੀ ਦੇ ਨਾਲ ਜਾ ਕੇ ਜੁੜਦਾ, ਜਦੋਂ ਅਕਾਲ ਤਖਤ ਸਾਹਿਬ ਦੇ ਉੱਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਗਿਆਨੀ ਹਰਪ੍ਰੀਤ ਤੇ ਰਘਵੀਰ ਸਿੰਘ ਹੋਰਾਂ ਵੱਲੋਂ ਵੀ ਬਾਦਲ ਸਰਕਾਰ ਨੇ ਜੋ ਕੁਛ ਪੰਜਾਬ ਦੇ ਵਿੱਚ ਕੀਤਾ, ਜਿਸ ਤਰੀਕੇ ਦੇ ਨਾਲ ਬੇਅਦਬੀਆਂ ਹੋਈਆਂ, ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਆ, ਤੇ ਜਿਵੇਂ ਵੱਡੇ ਬਾਦਲ ਸਾਹਿਬ ਤੋਂ ਫਕਰੇ ਕੌਮ ਵਾਪਸ ਲਿਆ ਗਿਆ ਸੀ, ਉਦੋਂ ਤੋਂ ਹੀ ਨਾ ਜਿਹੜੇ sukhbirbadal ਆ ਉਹ ਅੰਦਰੋਂ ਅੰਦਰੀ ਕਾਫੀ ਔਖੇ ਚੱਲ ਰਹੇ ਸੀਗੇ।
ਹੂੰ ਹੂੰ
ਤੇ ਜਿਹਦਾ ਕਰਕੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਵੀ ਕੁਲਦੀਪ ਸਿੰਘ ਗੜਗੱਜ ਬਦਲੇ ਗਏ ਹੈਗੇ ਆ, ਕਾਰਜਕਾਰੀ ਜਥੇਦਾਰ ਉਹਨਾਂ ਨੂੰ ਲਾਇਆ ਗਿਆ ਹੈਗਾ। ਇਸੇ ਤਰੀਕੇ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਦੇ ਜਿਹੜੇ ਜਥੇਦਾਰ ਆ ਉਹ ਕੋਈ ਸੰਤ ਟੇਕ ਸਿੰਘ ਆ, ਉਹਨਾਂ ਨੂੰ ਲਾਇਆ ਗਿਆ ਹੈਗਾ।
ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਅਕਾਲੀ ਤੇ ਭਾਜਪਾ ਦੀ ਜਿਹੜੀ ਸਿਆਸਤ ਆਪਸ ਵਿੱਚ ਸ਼ੁਰੂ ਹੋ ਗਈ, ਜਿਹਦਾ ਕਰਕੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਉਹ ਪਹਿਲੀ ਵਾਰੀ ਆ ਮੇਰਾ ਖਿਆਲ ਆ ਵੀ ਇੱਦਾਂ ਦਾ ਆਪਣੀ ਸੁਰਤ ਦੇ ਵਿੱਚ ਵੀ ਜਦੋਂ ਜਿਹੜੇ ਸਾਡੇ ਤਖਤ ਹੈਗੇ ਆ ਉੱਥੋਂ ਦੇ ਜਥੇਦਾਰ ਹੀ ਉੱਥੋਂ ਦੀਆਂ ਜਥੇਬੰਦੀਆਂ ਇੱਕ ਦੂਜੀ ਦੇ ਵਿਰੋਧ ਦੇ ਵਿੱਚ ਆ ਕੇ ਖੜ ਗਈਆਂ ਹੈਗੀਆਂ।
ਹੂੰ
ਹੁਣ ਪਿਛਲੇ ਦਿਨੀ ਇੱਕ ਹੁਕਮਨਾਮਾ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਇਹਨਾਂ ਜਿਹੜੇ ਹੁਣ ਹੁਣ ਦੇ ਜਥੇਦਾਰ ਆ ਗਿਆਨੀ ਟੇਕ ਸਿੰਘ ਤੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵਿਰੋਧ ਦੇ ਵਿੱਚ ਤਨਖਾਹੀਆ ਕਰਾਰ ਉਹਨਾਂ ਨੂੰ ਦਿੱਤਾ ਗਿਆ ਹੈਗਾ। ਤੇ ਉੱਥੋਂ ਲੱਗਦਾ ਕਿਤੇ ਨਾ ਕਿਤੇ ਵੀ ਜਿਹੜਾ ਪਟਨਾ ਸਾਹਿਬ ਵਾਲੀ ਸੰਸਥਾ ਹੈਗੀ ਆ ਉਹ ਸ਼ਾਇਦ ਭਾਜਪਾ ਦੇ ਦਬਾਅ ਥੱਲੇ ਹੋਵੇ, ਤੇ ਜਿਹੜਾ ਅਕਾਲ ਤਖਤ ਸਾਹਿਬ ਆਪਣਾ ਇਹ ਹੁਣ ਬਾਦਲਾਂ ਦੇ ਦਬਾਅ ਥੱਲੇ ਤਾਂ ਹੈਗਾ ਹੀ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਉੱਤੇ ਸੁਖਬੀਰ ਬਾਦਲ ਦਾ ਪੂਰਾ ਕਬਜ਼ਾ ਹੈਗਾ। ਤੇ ਜਿਹਦਾ ਕਰਕੇ ਮੇਰਾ ਖਿਆਲ ਹੈ ਜਿਹੜਾ ਬਾਬਾ ਧੂਮਾ ਉਹ ਵੀ ਕਿਤੇ ਨਾ ਕਿਤੇ ਭਾਜਪਾ ਦੇ ਪਾਲੇ ਦੇ ਵਿੱਚ ਖੜਾ ਨਜ਼ਰ ਆਉਂਦਾ।
ਹੂੰ
ਤੇ ਇਹੀ ਮੇਰਾ ਖਿਆਲ ਕਾਰਨ ਹੋਇਆ ਵੀ ਬਾਦਲਾਂ ਨੇ ਸੋਚਿਆ ਵੀ ਹੁਣ ਵੋਟ ਬੈਂਕ ਦਾ ਕਰਕੇ ਆਪਾਂ ਕਿਉਂ ਨਾ, ਕਿਉਂਕਿ ਧੂਮਾ ਤਾਂ ਹੁਣ ਸਾਡੇ ਹੱਥੋਂ ਨਿਕਲ ਗਿਆ ਬਾਬਾ ਧੂਮਾ, ਕਿਉਂ ਨਾ ਆਪਾਂ ਜਿਹੜੇ ਢੱਡਰੀਆਂ ਵਾਲੇ ਹੈਗੇ ਆ ਵੀ ਉਹਨਾਂ ਨੂੰ ਆਪਣੇ ਪਾੜੇ ਦੇ ਵਿੱਚ ਲਿਆ ਕੇ ਖੜੇ ਕਰ ਲਿਆ ਜਾਵੇ, ਵੀ ਨਾਲੇ ਉਹਨਾਂ ਨੂੰ ਹੁਣ ਜ਼ਰੂਰਤ ਵੀ ਹੈਗੀ ਹੈ, ਕਿੰਨੇ ਚਿਰ ਤੋਂ ਉਹ ਇੱਕ ਤਰ੍ਹਾਂ ਦੇ ਨਾਲ ਪਰਮੇਸ਼ਰ ਦਰਬਾਰ ਦੇ ਅੰਦਰੋਂ ਹੀ ਆਪਣਾ ਜਿਹੜਾ ਪ੍ਰਚਾਰ ਆ ਉਹ ਕਰ ਰਹੇ ਹੈਗੇ ਆ, ਜਾਂ YouTube ਦੁਆਰਾ ਉਹਨਾਂ ਨੂੰ ਜੋ ਇਨਕਮ ਵਗੈਰਾ ਆਉਂਦੀ ਹੈਗੀ ਆ ਉਹਦੇ ਤੇ ਉਹ ਖੜੇ ਹੈਗੇ ਆ, ਵੀ ਕਿਉਂ ਨਾ ਆਹ ਮੌਕਾ ਹੈਗਾ ਵੀ ਇਹਦੇ ਵਿੱਚ ਆਪਾਂ ਉਹਨਾਂ ਨੂੰ ਕੈਸ਼ ਕਰਕੇ ਤੇ ਆਪਣੇ ਜਿਹੜਾ ਵੋਟ ਬੈਂਕ ਆ ਉਹਨੂੰ ਵੀ ਵਧਾਇਆ ਜਾਵੇ, ਤੇ ਨਾਲੇ ਜਿਹੜੀ ਇਹ ਗੇਮ ਚੱਲ ਰਹੀ ਹੈਗੀ ਆ ਇਹਨੂੰ ਆਪਾਂ ਵਰਸਜ ਪਟਨਾ ਸਾਹਿਬ ਕਰਕੇ ਜਿਹੜਾ ਆਪਣੇ ਤੋਂ ਧਿਆਨ ਆ ਉਹਨੂੰ ਹਟਾ ਲਿਆ ਜਾਵੇ।
ਹੂੰ ਹੂੰ
ਪਰ ਕਿਤੇ ਨਾ ਕਿਤੇ ਪ੍ਰਦੀਪ ਮੈਨੂੰ ਲੱਗਦਾ ਵੀ ਜਿਹੜਾ ਰੱਬ ਆ ਉਹ ਵੀ ਉੱਪਰ ਬੈਠਾ ਦੇਖਦਾ ਵੀ ਇਹ ਕੀ ਕਰ ਰਹੇ ਹੈਗੇ ਆ।
ਹੂੰ ਹੂੰ
ਤੁਸੀਂ ਦੇਖਿਆ ਹੋਣਾ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ, ਕਦੇ ਸੱਜੀ ਬਾਂਹ ਤੇ ਪਲਾਸਟਰ ਲੱਗਿਆ ਹੁੰਦਾ, ਕਦੇ ਖੱਬੀ ਬਾਂਹ ਤੇ ਪਲਾਸਟਰ ਲੱਗਿਆ ਹੁੰਦਾ, ਕਦੇ ਲੱਤ ਦੇ ਉੱਤੇ ਪਲਾਸਟਰ ਲੱਗਿਆ ਹੁੰਦਾ।
ਹੂੰ ਹੂੰ
ਤੇ ਹੁਣ ਇਹਨਾਂ ਮੇਰਾ ਖਿਆਲ ਵੀ ਚੀਜ਼ਾਂ ਤੋਂ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਪਰਮਾਤਮਾ ਵੀ ਹੁਣ ਸਾਨੂੰ ਇਹ ਸਜ਼ਾਵਾਂ ਦੇ ਰਿਹਾ ਹੈਗਾ, ਵੀ ਕਿਉਂ ਨਾ ਅਸੀਂ ਇਸ ਚੀਜ਼ ਤੋਂ ਥੋੜ੍ਹਾ ਪਿੱਛੇ ਹਟ ਕੇ ਆਪਦੇ ਆਪ ਨੂੰ ਥੋੜ੍ਹਾ ਜਿਵੇਂ ਕਹਿ ਲਾ ਵੀ ਗੁਰੂ ਵਾਲੇ ਪਾਸੇ ਲਾਈਏ ਤੇ ਲੋਕਾਂ ਦੇ ਭਲੇ ਵਾਸਤੇ ਸੋਚੀਏ। ਸੋ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਜੋ ਹੋਇਆ ਇਹ ਖਿਚੜੀ ਭਾਜਪਾ akalidal ਇਹ ਸਾਰਾ ਪੱਕ ਰਿਹਾ ਹੈਗਾ, ਜਿਹਦੇ ਵਿੱਚ ਢੱਡਰੀਆਂ ਵਾਲੇ ਨੂੰ ਇੱਕ ਤਰ੍ਹਾਂ ਦੇ ਨਾਲ ਦੁਬਾਰੇ ਫਿਰ ਮਾਫੀ ਦਿੱਤੀ ਗਈ ਹੈ ਵੀ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ 'ਚ ਹੋ ਸਕਦਾ ਸਾਨੂੰ ਕੋਈ ਵੋਟਾਂ ਦੇ ਵਿੱਚ ਫਾਇਦਾ ਹੋ ਜੇ।
ਮੇਰੀ ਨਾ ਗੱਲਬਾਤ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਭਾਈ ਰਣਜੀਤ ਸਿੰਘ ਹੁਣੀ ਇੱਥੇ ਨਿਊਯਾਰਕ ਦੇ ਵਿੱਚ ਆਏ ਹੋਏ ਸੀ ਸਾਡੇ ਕਿਸੇ ਸੱਜਣ ਦੇ ਘਰੇ ਜਦੋਂ ਬੈਠੇ, ਤਾਂ ਪਰਸਨਲ ਤੌਰ ਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਦੋਂ ਹਜੇ ਉਹਨਾਂ ਨੇ ਜਾਣਾ ਸੀ, ਜਦੋਂ ਇੰਡੀਆ ਜਾ ਕੇ ਉੱਥੇ ਜਾ ਕੇ ਫਿਰ ਪੇਸ਼ ਹੋਣਾ ਸੀ, ਤਾਂ ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਆਓ। ਤਾਂ ਉਹਨਾਂ ਦਾ ਇਹ ਕਹਿਣਾ ਸੀ ਵੀ ਧਰਮ ਦੇ ਪ੍ਰਚਾਰ ਦੇ ਵਿੱਚ ਮੈਂ ਆਪਣਾ ਯੋਗਦਾਨ ਜਿਹੜਾ ਪਾ ਰਿਹਾ ਸੀ ਉਹਦੇ ਵਿੱਚ ਖੜੋਤ ਆ ਗਈ, ਜਿਹਦੇ ਕਰਕੇ ਬਹੁਤ ਸਾਰੇ ਲੋਕ ਆ ਜਿਹੜੇ ਹੋਰ ਧਰਮਾਂ ਦੇ ਵਿੱਚ ਜਿਹੜੇ ਕਨਵਰਟ ਹੋ ਰਹੇ ਆ। ਮਿਸਾਲ ਦੇ ਤੌਰ ਤੇ ਉੱਥੇ ਕ੍ਰਿਸਚਨ ਬਹੁਤ ਬਣ ਰਹੇ ਆ ਜਿਹੜੇ ਸਿੱਖ ਸੀਗੇ, ਹਨਾ। ਸੋ ਉਹ ਕਹਿ ਰਹੇ ਸੀ ਵੀ ਸਿੱਖੀ ਦੇ ਪ੍ਰਚਾਰ ਦੇ ਵਿੱਚ ਜਿਹੜੀ ਕਮੀ ਹੈ ਨਾ ਉਹਨੂੰ ਪੂਰਾ ਕਰਨ ਦੇ ਲਈ ਜੇ ਮੈਨੂੰ ਝੁਕਣਾ ਵੀ ਪਿਆ ਉੱਥੇ ਜਾ ਕੇ, ਜੇ ਮੈਨੂੰ ਮਾਫੀ ਵੀ ਮੰਗਣੀ ਪਈ ਤਾਂ ਮੈਂ ਮੰਗੂੰਗਾ, ਕਿਉਂਕਿ ਜੇ ਆਪਾਂ ਪਿਛਲੇ ਸਮੇਂ ਦਾ ਇਤਿਹਾਸ ਵੇਖੀਏ ਤਾਂ ਜਿੰਨਾ ਇਕੱਠ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਣਾ ਦੇ ਦੀਵਾਨਾਂ ਤੇ ਹੁੰਦਾ ਹੈ, ਉਹ ਹੋਰ ਕਿਸੇ ਵੀ ਪ੍ਰਚਾਰਕ ਦੇ ਇਕੱਠ ਦੇ ਸਮਾਗਮ ਦੇ ਵਿੱਚ ਇਕੱਠ ਨਹੀਂ ਹੁੰਦਾ, ਹਨਾ। ਕੀ ਲੱਗਦਾ ਤੁਹਾਨੂੰ ਪੰਜਾਬ ਦੇ ਲਈ ਇਹ ਮਾਫੀ ਜਿਹੜੀ ਉਹਨਾਂ ਨੇ ਮੰਗੀ ਹੈ ਕੀ ਬਿਹਤਰੀ ਲਈ ਹੋਵੇਗੀ? ਕਿਉਂਕਿ ਬਹੁਤ ਸਾਰੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਉਹਨਾਂ ਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਹੈ, ਸਿੱਖੀ ਵੱਲ ਲਾਇਆ ਹੈ, ਗੁਰੂ ਵੱਲ ਲਾਇਆ ਹੈ। ਸੋ ਕੀ ਮੰਨਦੇ ਹੋ ਤੁਸੀਂ ਪੰਜਾਬ ਦੇ ਵਿੱਚ ਜਿਹੜਾ ਉੱਥੇ ਧਰਮ ਪਰਿਵਰਤਨ ਦਾ ਮੁੱਦਾ ਚੱਲ ਰਿਹਾ ਉਹਨੂੰ ਕਿਤੇ ਨਾ ਕਿਤੇ ਰੋਕ ਲੱਗੇਗੀ ਉਹਨਾਂ ਦੀ ਇਸ ਮਾਫੀ ਤੋਂ ਬਾਅਦ?
ਨਹੀਂ ਬਿਲਕੁਲ, ਕਿਉਂਕਿ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਜਿਹੜੇ ਉਹ ਪ੍ਰਚਾਰਕ ਹੈਗੇ ਆ ਉਹ ਤਾਂ ਚੋਟੀ ਦੇ ਆ, ਲੋਕਾਂ ਦਾ ਧਿਆਨ ਵੀ ਖਿੱਚਦੇ ਆ, ਲੋਕਾਂ ਦਾ ਇਕੱਠ ਵੀ ਉਹ ਜਿਵੇਂ ਅਗਲਾ ਕਰ ਲੈਂਦੇ ਆ। ਜਿੱਥੇ ਕਿਤੇ ਵੀ ਦੀਵਾਨ ਹੋਵੇ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਦੀਵਾਨਾਂ ਦੇ ਵਿੱਚ ਜਾਂਦੇ ਹੈਗੇ ਆ ਤੇ ਉਹਨਾਂ ਦੀ ਗੱਲਬਾਤ ਸੁਣਦੇ ਵੀ ਹੈਗੇ ਆ। ਤੇ ਪਰ ਮੇਰਾ ਖਿਆਲ ਆ ਵੀ ਕਿਤੇ ਨਾ ਕਿਤੇ ਨਾ ਉਹਨਾਂ ਦੀ ਹੁਣ ਪ੍ਰਚਾਰ ਦੇ ਵਿੱਚ ਥੋੜਾ ਸ਼ਿਫਟ ਵੀ ਆਇਆ ਹੋਇਆ ਹੈਗਾ, ਥੋੜਾ ਮਾਡਰਨਾਈਜ਼ ਤਰੀਕੇ ਦੇ ਨਾਲ ਉਹ ਪ੍ਰਚਾਰ ਕਰਦੇ ਆ। ਉਹ ਜਿਹੜੀਆਂ ਪੁਰਾਣੀਆਂ ਮਿੱਥ ਵਾਲੀਆਂ ਕਹਾਣੀਆਂ ਸੀ ਤੇ ਉਹਨਾਂ ਜਾਂ ਜਿਹੜਾ ਕੁਝ ਵੀ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਸਿੱਖ ਧਰਮ ਦੇ ਵਿੱਚ ਵੀ ਜਾਦੂ ਟੂਣੇ ਹੁੰਦੇ ਆ ਜਾਂ ਜਿਸ ਤਰੀਕੇ ਦੇ ਨਾਲ ਇਹਦੇ ਵਿੱਚ ਕਰਾਮਾਤਾਂ ਹੁੰਦੀਆਂ, ਉਹਨਾਂ ਚੀਜ਼ਾਂ ਤੋਂ ਮੇਰਾ ਖਿਆਲ ਆ ਵੀ ਲੋਕਾਂ ਨੂੰ ਉਹ ਵਰਜਦੇ ਆ ਰਹੇ ਹੈਗੇ ਆ ਤੇ ਉਹਨਾਂ ਦਾ ਜਿਹੜਾ ਪ੍ਰਚਾਰ ਦੀ ਸ਼ਿਫਟ ਹੋਈ ਆ, ਮੈਂ ਸਮਝਦਾ ਵੀ ਇਹ ਇੱਕ ਕ੍ਰਾਂਤੀਕਾਰੀ ਸ਼ਿਫਟ ਹੋਊਗੀ, ਜਿਹਦਾ ਕਰਕੇ ਜਿਹੜੇ ਲੋਕ ਆ ਉਹਨਾਂ ਨੂੰ ਚੰਗਾ ਰਾਹ ਦਸੇਰਾ ਬਣਨਗੇ ਉਹ। ਤੇ ਆਸ ਕਰਦੇ ਆ, ਮੇਰਾ ਖਿਆਲ ਆ ਵੀ ਪੰਜਾਬ ਵਾਸਤੇ ਤਾਂ ਚੰਗੀ ਗੱਲ ਹੀ ਆ ਜੇ ਉਹ ਪ੍ਰਚਾਰ ਕਰਨ ਲੱਗ ਜਾਣ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਦੁਬਾਰਾ ਤੋਂ ਤੁਸੀਂ ਦੇਖਿਓ ਲੋਕਾਂ ਦੇ ਸਿਰਾਂ ਤੇ ਪੱਗਾਂ ਆਲਰੇਡੀ ਬਹੁਤ ਬੱਝੀਆਂ ਹੋਈਆਂ, ਪਰ ਹੋਰ ਵੀ ਇਸ ਚੀਜ਼ ਦੇ ਵਿੱਚ ਵਾਧਾ ਹੋਊਗਾ ਤੇ ਜਿਹੜੇ ਲੋਕ ਹੈਗੇ ਆ ਅੰਮ੍ਰਿਤ ਸੰਚਾਰ ਜਿਹੜੇ ਲੋਕ ਹੈਗੇ ਆ ਉਹ ਅੰਮ੍ਰਿਤ ਸੰਚਾਰ ਵਗੈਰਾ ਵੀ ਚੰਗੇ ਤਰੀਕੇ ਦੇ ਨਾਲ ਕਰਨ ਲੱਗਣਗੇ ਦੁਬਾਰਾ ਤੋਂ।
ਹੂੰ ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਪਤਾ ਲੱਗਿਆ ਵੀ ਉੱਥੇ ਸੁਖਬੀਰ ਸਿੰਘ ਬਾਦਲ ਔਰ ਮਨਪ੍ਰੀਤ ਇਆਲੀ, ਇਹਨਾਂ ਦੇ ਵਿੱਚ ਇੱਕ ਸ਼ਬਦੀ ਜੰਗ ਚੱਲ ਰਹੀ ਹੈ। ਮਨਪ੍ਰੀਤ ਇਆਲੀ ਬਾਰੇ ਇਹ ਗੱਲ, ਇਹ ਧਾਰਨਾ ਬਣੀ ਹੋਈ ਲੋਕਾਂ ਦੀ ਵੀ ਉਹ ਇੱਕ ਸੱਚਾ ਸੁੱਚਾ ਲੀਡਰ ਹੈ, ਚਾਹੇ ਉਹ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਅਕਾਲੀ ਦਲ ਦੇ ਨਾਲ ਉਹ ਖੜਾ ਹੈ, ਪਰ ਵਿਚਾਰਧਾਰਾ ਜਿਹੜੀ ਅਕਾਲੀ ਦਲ ਦੀ ਹੁਣ ਚੱਲ ਰਹੀ ਹੈ ਸੁਖਬੀਰ ਸਿੰਘ ਬਾਦਲ ਵਾਲੀ, ਉਹਦੇ ਨਾਲ ਉਹ ਸਹਿਮਤ ਨਹੀਂ, ਹਨਾ। ਇਹਨਾਂ ਦੇ ਵਿੱਚ ਜਿਹੜਾ ਸ਼ਬਦੀ ਜੰਗ ਚੱਲ ਰਹੀ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਜਿਹੜਾ ਪਹਿਲਾਂ ਹੀ ਹਾਸ਼ੀਏ ਤੇ ਗਿਆ ਹੋਇਆ, ਜੇ ਮਨਪ੍ਰੀਤ ਇਆਲੀ ਵੀ ਅਕਾਲੀ ਦਲ ਨੂੰ ਛੱਡ ਜਾਂਦੇ ਤਾਂ ਅਕਾਲੀ ਦਲ ਦਾ ਕੀ ਬਣੇਗਾ, ਹਨਾ? ਸੋ ਓਵਰਆਲ ਕਿਵੇਂ ਦੇਖਦੇ ਹੋ ਇਸ ਸ਼ਬਦੀ ਜੰਗ ਨੂੰ, ਕੀ ਨੁਕਸਾਨ ਹੋ ਸਕਦਾ ਅਕਾਲੀ ਦਲ ਦਾ? ਹੋਰ ਪਹਿਲਾਂ ਹੀ ਨੁਕਸਾਨ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ।
ਦੇਖੋ, ਲੈ ਲੈ ਦੇ ਕੇ ਅਕਾਲੀ ਦਲ ਕੋਲੇ ਮੇਰਾ ਖਿਆਲ ਆ ਵੀ ਜੇ ਇੱਕ ਕੋਈ ਇਸ ਵਾਰੀ ਕੱਦਾਵਰ ਲੀਡਰ ਆ ਜਿਹਦੇ ਉੱਤੇ ਕੋਈ ਲੋਕ ਯਕੀਨ ਕਰਦਾ ਹੈਗਾ, ਤਾਂ ਉਹ ਮੈਨੂੰ ਲੱਗਦਾ ਵੀ ਮਨਪ੍ਰੀਤ ਇਆਲੀ ਹੋਈ ਆ।
ਹੂੰ ਹੂੰ
ਇਹ ਮਨਪ੍ਰੀਤ ਇਆਲੀ ਇੱਕੋ ਇੱਕ ਮੇਰਾ ਖਿਆਲ ਅਕਾਲੀ ਲੀਡਰ ਆ ਜਿਹਨੇ ਡਟ ਕੇ ਜਿਵੇਂ ਕਹਿੰਦਾ ਸੁਖਬੀਰ ਬਾਦਲ ਨੂੰ ਕਿਹਾ ਵੀ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਤੁਹਾਡੀ ਪ੍ਰਧਾਨਗੀ ਨੂੰ ਲੋਕ ਇਸ ਟਾਈਮ ਮਨਜ਼ੂਰ ਨਹੀਂ ਕਰ ਰਹੇ, ਕਿਉਂਕਿ ਤੁਹਾਥੋਂ ਗਲਤੀਆਂ ਬਹੁਤ ਵੱਡੀਆਂ ਹੋਈਆਂ, ਤੁਸੀਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਹੈਗੇ ਹੋ, ਤੇ ਹੁਣ ਇਹ ਵੇਲਾ ਆ ਗਿਆ ਵੀ ਤੁਸੀਂ ਆਪਦਾ ਬੋਰੀਆ ਬਿਸਤਰਾ ਪਾਸੇ ਕਰੋ ਤੇ ਨਵੀਂ ਜਿਹੜੀ ਜਨਰੇਸ਼ਨ ਹੈਗੀ ਆ ਉਹਨਾਂ ਦੇ ਵਿੱਚੋਂ ਕੋਈ ਚੰਗਾ ਲੀਡਰ ਲੱਭ ਕੇ ਅਕਾਲੀ ਦਲ ਦਾ ਪ੍ਰਧਾਨ ਬਣਾਓ ਤਾਂ ਕਿ ਆਪਾਂ ਇਹਨੂੰ ਹੋਰ ਅੱਗੇ ਲੈ ਕੇ ਜਾ ਸਕੀਏ।
ਹੂੰ
ਤੇ ਉਹਨਾਂ ਨੇ ਜਿਹੜੇ ਅਕਾਲ ਤਖਤ ਤੋਂ ਫੈਸਲੇ ਹੋਏ ਸੀ, ਕਿਉਂਕਿ ਪੰਜ ਮੈਂਬਰੀ ਕਮੇਟੀ ਜਿਹੜੀ ਬਣਾਈ ਹੋਈ ਸੀਗੀ ਵੀ ਭਰਤੀਆਂ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਹੁਕਮ ਨਾਮੇ ਦੇ ਵਿੱਚੋਂ, ਉਹਦੇ ਇਹ ਮੈਂਬਰ ਹੈਗੇ ਆ ਤੇ ਇਹ ਆਪਣਾ ਜਿਹੜਾ ਕਾਰਜ ਆ ਉਹ ਉਦੋਂ ਦੇ ਲਗਾਤਾਰ ਕਰ ਰਹੇ ਹੈਗੇ ਆ ਤੇ ਕਾਫੀ ਸਾਰੇ ਮੈਂਬਰ ਇਹਨਾਂ ਨੇ ਉਸ ਪੰਜ ਮੈਂਬਰੀ ਕਮੇਟੀ ਦੇ ਤਹਿਤ ਬਣਾਏ ਵੀ ਹੈਗੇ ਆ।
ਹੂੰ ਹੂੰ
ਤੇ ਜਦੋਂ ਵੀ ਕਿਤੇ ਇਹਨਾਂ ਨੂੰ ਲੱਗਦਾ ਵੀ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਜਾ ਰਿਹਾ, ਤਾਂ ਉਹ ਟਾਈਮਲੀ ਇਹਨਾਂ ਨੂੰ ਉਸ ਚੀਜ਼ ਤੋਂ ਅਗਾਹ ਵੀ ਕਰਦੇ ਆ ਰਹੇ ਹੈਗੇ ਆ।
ਹੂੰ
ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਸੁਖਬੀਰ ਬਾਦਲ ਨੂੰ ਇਹ ਲੱਗਿਆ ਵੀ ਮੇਰੀ ਕੁਰਸੀ ਖਿੱਚਣ ਵਾਸਤੇ ਸਭ ਤੋਂ ਵੱਡਾ ਜਿਹੜਾ ਰੋਲ ਆ ਉਹ ਮਨਪ੍ਰੀਤ ਇਆਲੀ ਦਾ ਰਿਹਾ, ਤੇ ਵੀ ਹੁਣ ਦੁਬਾਰ ਤੋਂ ਮੈਂ ਫੇਰ ਪ੍ਰਧਾਨ ਬਣ ਗਿਆ, ਵੀ ਸਭ ਤੋਂ ਪਹਿਲਾਂ ਮੈਂ ਇਹਦੀ ਮੰਜੀ ਠੋਕਾਂ। ਤੇ ਇਸੇ ਕਰਕੇ ਉਹਨਾਂ ਨੇ ਹੁਣ ਪਿਛਲੇ ਦਿਨੀ ਬਿਆਨ ਦਿੱਤਾ ਸੀ ਵੀ ਅਕਾਲੀ ਦਲ ਦੇ ਵਿੱਚ ਜਿਹੜੇ ਵੱਡੇ ਗਦਾਰ ਹੈਗੇ ਆ, ਜਿਨ੍ਹਾਂ ਨੇ ਅਕਾਲੀ ਦਲ ਦੇ ਪੈਰ ਪਛਾਣ ਨੂੰ ਖਿੱਚੇ ਹੈਗੇ ਆ, ਤੇ ਉਹਨਾਂ ਵਾਸਤੇ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਤੇ ਜਿਹਦਾ ਕਰਕੇ ਉਹ ਕਹਿੰਦੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਐਕਸ਼ਨ ਲਵਾਂਗੇ।
ਹੂੰ
ਤੇ ਜਿਹਦੇ ਜਵਾਬ ਦੇ ਵਿੱਚ ਮਨਪ੍ਰੀਤ ਇਆਲੀ ਨੇ ਵੀ ਇੱਕ ਫੇਸਬੁੱਕ ਦੇ ਉੱਤੇ ਵੀਡੀਓ ਛੋਟੀ ਜੀ ਪਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਅਕਾਲੀ ਦਲ ਦੇ ਪਹਿਰੇਦਾਰ ਹੈਗੇ ਆ, ਜਿੱਥੇ ਕਿਤੇ ਸਾਨੂੰ ਕੋਈ ਲੱਗਦਾ ਵੀ ਗਲਤ ਕਰ ਰਿਹਾ ਅਸੀਂ ਉਹਨੂੰ ਗਲਤ ਕਹਾਂਗੇ, ਜਿੱਥੇ ਕੁਝ ਠੀਕ ਚੱਲ ਰਿਹਾ ਉਹਨੂੰ ਠੀਕ ਕਹਾਂਗੇ। ਸਾਡੀ ਜਿਹੜੀ ਜ਼ਿੰਮੇਵਾਰੀ ਲੱਗੀ ਹੋਈ ਆ ਭਰਤੀ ਕਰਨ ਦੀ ਉਹ ਅਸੀਂ ਲਗਾਤਾਰ ਕਰਦੇ ਰਹਾਂਗੇ, ਪਰ ਜੇ ਕੋਈ ਕਹੇ ਵੀ ਸਾਨੂੰ ਆਪਦੇ ਦਬਕੇ ਦੇ ਨਾਲ ਦਬਾ ਲੂਗਾ ਤਾਂ ਉਹ ਇਸ ਗੱਲ ਦਾ ਮਨ ਚੋਂ ਭੁਲੇਖਾ ਕੱਢ ਦੇਵੇ। ਸੋ ਕਾਫੀ ਗੱਲਾਂ ਬਾਤਾਂ ਆਪਸ ਵਿੱਚ ਚੱਲ ਰਹੀਆਂ ਹੈਗੀਆਂ, ਜਿਹੜੀ ਸ਼ਬਦੀ ਜੰਗ ਆ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਇਹ ਕਿਹੜੇ ਪਾਸੇ ਵੱਲ ਨੂੰ ਜਾਂਦੀ ਹੈ।
ਬਿਲਕੁਲ ਬਿਲਕੁਲ, ਇੱਥੇ ਆਰਨੇ ਦੇ ਗੀਤ ਦੇ ਉਹ ਬੋਲ ਹੀ ਯਾਦ ਆ ਜਾਂਦੇ ਫਿਰ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਮਨਪ੍ਰੀਤ ਇਆਲੀ ਨੂੰ ਦਬਾਉਣਾ ਇੰਨਾ ਸੌਖਾ ਨਹੀਂ ਹੈ ਨਾ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ, ਅਮਰੀਕਾ ਦੇ ਵਿੱਚ ਆਈਏ। ਇੱਥੇ ਪਤਾ ਲੱਗਿਆ ਵੀ ਇੱਕ ਬਿਗ ਬਿਊਟੀਫੁਲ ਬਿੱਲ ਆ ਜਿਹੜਾ ਟਰੰਪ ਹੋਣਾ ਦਾ, ਹੁਣ ਇੱਥੇ ਅਮਰੀਕਾ ਦੀ congress ਵੱਲੋਂ ਜਿਹੜੇ ਆ ਉਹਨੂੰ ਮਨਜ਼ੂਰੀ ਦੇ ਦਿੱਤੀ ਗਈ ਆ। ਕੀ ਇਹ ਬਿੱਲ ਕੀ ਆ, ਇਹਦੇ ਵਿੱਚ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਚੇਂਜਸ ਆ ਸਕਦੀਆਂ ਤੇ ਆਮ ਜਨਤਾ ਨੂੰ ਇਹਦਾ ਕੀ ਫਰਕ ਪਏਗਾ?
ਦੇਖੋ, ਪ੍ਰੈਜ਼ੀਡੈਂਟ ਟਰੰਪ ਜਦੋਂ ਦੇ ਪ੍ਰੈਜ਼ੀਡੈਂਟ ਬਣੇ ਆ, ਉਹਨਾਂ ਨੇ ਕਾਫੀ ਸਾਰੇ ਡਿਪਾਰਟਮੈਂਟ ਤੁਹਾਨੂੰ ਪਤਾ ਬੰਦ ਕਰ ਦਿੱਤੇ ਹੈਗੇ ਆ, ਕਾਫੀ ਸਾਰੀਆਂ ਫੈਡਰਲ ਦੀਆਂ ਜਿਹੜੀਆਂ ਜੋਬਾਂ ਉਹ ਲੇ ਆਫ ਕਰ ਦਿੱਤੇ ਹੈਗੇ ਆ। ਤੇ ਕਿਤੇ ਨਾ ਕਿਤੇ ਉਹਨਾਂ ਦੀ ਕੋਸ਼ਿਸ਼ ਇਹੀ ਆ ਵੀ ਵੱਧ ਤੋਂ ਵੱਧ ਜਿਹੜੇ ਪੈਸੇ ਆ ਉਹ ਮੈਂ ਇਹਨਾਂ ਡਿਪਾਰਟਮੈਂਟਾਂ ਦੇ ਵਿੱਚ ਜਿਹੜਾ ਵਾਧੂ ਖਰਚਾ ਹੋ ਰਿਹਾ ਸੀ ਉਹਨੂੰ ਕਿਤੇ ਨਾ ਕਿਤੇ ਬੰਦ ਕਰਕੇ ਤੇ ਮੈਂ ਥੋੜਾ ਲੋਕਾਂ ਨੂੰ ਦਿਖਾਵਾਂ ਵੀ ਜਿਹੜਾ ਅਮਰੀਕਾ ਡੈਫਿਸਿਟ ਦੇ ਵਿੱਚ ਜਾ ਰਿਹਾ ਸੀਗਾ, ਵੀ ਆਹ ਦੇਖੋ ਮੈਂ ਖਜ਼ਾਨਾ ਭਰਤਾ ਤੁਹਾਡਾ।
ਹੂੰ
ਤੇ ਉਹਦਾ ਕਰਕੇ ਇਹਨਾਂ ਨੇ ਇਹ ਇੱਕ ਬਿਗ ਬਿਊਟੀਫੁਲ ਬਿੱਲ ਲੈ ਕੇ ਆਂਦਾ ਸੀਗਾ, ਜਿਹਨੂੰ ਅਕਸਰ ਉਹ ਬਿਗ ਬਿਊਟੀਫੁਲ ਬਿੱਲ ਕਹਿੰਦੇ ਹੈਗੇ ਆ, ਤੇ ਜਿਹਦਾ congress ਦੇ ਵਿੱਚ ਵੱਡਾ ਵਿਰੋਧ ਵੀ ਹੋਇਆ ਡੈਮੋਕ੍ਰੈਟਿਕਾਂ ਵੱਲੋਂ, ਕਿਉਂਕਿ ਇਹਦੇ ਵਿੱਚ ਤਿੰਨ ਟ੍ਰਿਲੀਅਨ ਡਾਲਰ ਦੇ ਜਿਹੜੇ ਕੱਟ ਆ ਉਹ ਲੱਗਣ ਜਾ ਰਹੇ ਆ। ਮੇਨ ਕੱਟ ਇਹਦੇ ਵਿੱਚ ਮੈਡੀਕਲ, ਜਿਹਨੂੰ ਕੈਲੀਫੋਰਨੀਆ ਵਿੱਚ ਮੈਡੀਕੇਡ ਵੀ ਕਿਹਾ ਜਾਂਦਾ, ਉਹਦੇ ਤੇ ਲੱਗਣਗੇ, ਤੇ ਜਿਹਦਾ ਕਰਕੇ ਮੇਰਾ ਖਿਆਲ ਆ ਵੀ ਹਜ਼ਾਰਾਂ ਨਹੀਂ ਲੱਖਾਂ ਲੋਕ ਇਸ ਮੈਡੀਕਲ ਤੋਂ ਵਾਂਝੇ ਹੋ ਜਾਣਗੇ। ਤੇ ਜਿਹੜੀਆਂ ਫੂਡ ਸਟੈਂਪਾਂ ਇੱਥੇ ਗਰੀਬਾਂ ਵਾਸਤੇ ਚਲਾਇਆ ਜਾਂਦਾ ਹੈਗਾ ਸਿਸਟਮ, ਉਹਦੇ ਵਿੱਚੋਂ ਇਹਨਾਂ ਨੇ ਵੱਡਾ ਕੱਟ ਲਾਇਆ ਹੈਗਾ, ਫੂਡ ਸਟੈਂਪਾਂ ਹੋ ਸਕਦਾ ਬੰਦ ਹੀ ਹੋ ਜਾਣ।
ਹੂੰ
ਤੇ ਨਾਲ ਦੀ ਨਾਲ ਇਹਨਾਂ ਨੇ ਟੈਕਸ ਕੱਟ ਦਿੱਤੇ ਹੈਗੇ ਆ ਵੱਡੇ ਵੱਡੇ, ਜਿਹਦੇ ਵਿੱਚ ਮੇਰਾ ਖਿਆਲ ਆ ਵੀ ਜਿਹੜੇ ਅਮੀਰ ਲੋਕ ਆ ਉਹਨਾਂ ਨੂੰ ਬਹੁਤ ਫਾਇਦਾ ਹੋਊਗਾ, ਤੇ ਜਿਹੜਾ ਮੀਡੀਅਮ ਵਰਗ ਆ ਜਾਂ ਆਮ ਜਿਹੜੇ ਲੋਕ ਆ, ਮੇਰਾ ਖਿਆਲ ਉਹਦਾ ਤਾਂ ਇਹਨਾਂ ਨੂੰ ਇਹਦੇ ਵਿੱਚ ਕੋਈ ਬਹੁਤਾ ਫਾਇਦਾ ਨਹੀਂ ਹੋਣਾ, ਕਿਉਂਕਿ ਜਿਹੜੀ ਬਰੈਕਟ ਇਹਦੇ ਵਿੱਚ ਆਉਂਦੀ ਆ ਉਹ ਮੇਰਾ ਖਿਆਲ ਅਮੀਰ ਲੋਕਾਂ ਨੂੰ ਹੀ ਸੂਟ ਕਰਦੀ ਹੈਗੀ ਆ। ਤੇ ਕਿਤੇ ਨਾ ਕਿਤੇ ਦੇਖੋ ਇਹ ਬਿੱਲ ਦਾ ਜਿੱਥੇ ਵਿਰੋਧ ਬਹੁਤ ਹੋ ਰਿਹਾ ਸੀਗਾ, ਉੱਥੇ ਮੇਰਾ ਖਿਆਲ ਆ ਵੀ ਟਰੰਪ ਵੋਟ ਦੇ ਨਾਲ ਇਹਨੂੰ ਕਾਮਯਾਬ ਰਹੇ ਹੈਗੇ ਆ। ਦੋ ਸੌ ਚੌਦਾਂ ਦੇ ਮੁਕਾਬਲੇ ਦੋ ਸੌ ਪੰਦਰਾਂ ਵੋਟਾਂ ਦੇ ਨਾਲ ਇਹ ਬਿੱਲ ਜਿਹੜਾ ਪਾਸ ਹੋਇਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਸੈਨੇਟ ਦੇ ਵਿੱਚ ਵੀ ਜਾਊਗਾ। ਸੈਨੇਟ ਦੇ ਵਿੱਚ ਵੀ ਇਹ ਸੌਖਾ ਨਹੀਂ ਪਾਸ ਹੋਣਾ, ਕਿਉਂਕਿ ਉੱਥੇ ਵੀ ਇਹਨਾਂ ਦੇ ਵਿੱਚੋਂ ਵਿੱਚ ਜਿਹੜੇ ਰਿਪਬਲਿਕਨ ਹੈਗੇ ਉਹ ਵੀ ਇਸ ਦਾ ਵਿਰੋਧ ਕਰਦੇ ਆ। ਤੇ ਜੇ ਪਾਸ ਹੋਇਆ ਵੀ ਤਾਂ ਇਹਦੇ ਵਿੱਚ ਕਾਫੀ ਸਾਰੀਆਂ ਸੋਧਾਂ ਮੇਰਾ ਖਿਆਲ ਹੋ ਕੇ ਫੇਰ ਪਾਸ ਹੋਊਗਾ। ਪਰ ਇਹਦੇ ਨਾਲ ਆਮ ਲੋਕਾਂ ਦੇ ਉੱਤੇ, ਜਿਹੜੇ ਲੋਕ ਆਪਣੇ ਬਜ਼ੁਰਗ ਵਗੈਰਾ ਮੈਡੀਕਲ ਲੈ ਰਹੇ ਹੈਗੇ ਆ ਜਾਂ ਮੈਡੀਕੇਟ ਉਹਨੂੰ ਜਿਵੇਂ ਕੈਲੀਫੋਰਨੀਆ 'ਚ ਕਹਿ ਦਿੰਦੇ ਹੈਗੇ ਆ, ਉਹਨਾਂ ਦੇ ਉੱਤੇ ਵੱਡਾ ਅਸਰ ਪਊਗਾ। ਹੋ ਸਕਦਾ ਜਿਹੜੇ ਇਸ ਟਾਈਮ ਬਿਲਕੁਲ ਫ੍ਰੀ ਲੈ ਰਹੇ ਹੈਗੇ ਆ, ਉਹਨਾਂ ਨੂੰ ਵੀ ਕੋਈ ਮਨੀ ਦੇਣੀ ਪਵੇ ਥੋੜੀ ਘਣੀ ਮੰਥਲੀ। ਤੇ ਨਾਲ ਦੀ ਨਾਲ ਜਿਹੜੀ ਫੂਡ ਸਟੈਂਪਾਂ ਵਾਲਾ, ਉਹ ਤਾਂ ਮੇਰਾ ਖਿਆਲ ਆ ਪ੍ਰੋਪਰਲੀ ਤੌਰ ਤੇ ਇਹਨਾਂ ਨੇ ਬੰਦ ਕਰ ਦੇਣਾ ਹੈਗਾ। ਤੇ ਬਾਕੀ ਹਜੇ ਆਪਾਂ ਦੇਖਦੇ ਹਾਂ ਵੀ ਸੈਨੇਟ ਦੇ ਵਿੱਚੋਂ ਇਹ ਬਿੱਲ ਆ ਜਿਹੜਾ ਕਿਹੜੇ ਪਾਸੇ ਵੱਲ ਨੂੰ ਜਾਂਦਾ।
ਬਿਲਕੁਲ, ਸੋ ਕਹਿ ਸਕਦੇ ਹਾਂ ਵੀ ਬਿਗ ਬਿਊਟੀਫੁਲ ਡੇ ਹੈ ਬਿੱਲ ਜਿਹੜਾ, ਬਿਗ ਬਿਊਟੀਫੁਲ ਬਿੱਲ ਜਿਹੜਾ ਹੈ ਟਰੰਪ ਹੋਣਾ ਦੇ ਲਈ ਬਿਊਟੀਫੁਲ ਹੋਊਗਾ, ਪਰ ਲੋਕਾਂ ਦੇ ਲਈ ਇਹ ਬਿਊਟੀਫੁਲ ਨਹੀਂ ਹੋਣ ਵਾਲਾ ਆਉਣ ਵਾਲੇ ਸਮੇਂ 'ਚ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹਾਰਵਰਡ ਯੂਨੀਵਰਸਿਟੀ ਦੇ ਵਿੱਚ ਪਤਾ ਲੱਗਿਆ ਵੀ ਹੁਣ ਟਰੰਪ ਹੋਣਾ ਨੇ ਵਿਦੇਸ਼ੀ ਸਟੂਡੈਂਟ ਆ ਜਿਹੜਾ ਉਹਨਾਂ ਦੀ ਐਡਮਿਸ਼ਨ ਜਿਹੜੀ ਉਹ ਬੰਦ ਕਰਤੀ ਆ। ਕੀ ਹੁਣ ਇਹਦਾ ਅਸਰ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਸਟੂਡੈਂਟ ਆ ਜਿਹੜੇ ਉਹ ਵੀ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦੇ ਇੱਛੁਕ ਨੇ, ਆਏ ਵੀ ਹੋਏ ਨੇ, ਪੜ੍ਹ ਵੀ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਸਟੂਡੈਂਟ ਆ ਜਿਹੜੇ ਉਹ ਇੱਛਾ ਰੱਖਦੇ ਆ ਵੀ ਅਸੀਂ ਹਾਰਵਰਡ ਯੂਨੀਵਰਸਿਟੀ ਤੋਂ ਆਪਣੀ ਡਿਗਰੀ ਕਰੀਏ, ਪਰ ਜੇ ਹੁਣ ਵਿਦੇਸ਼ੀ ਸਟੂਡੈਂਟ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਨਹੀਂ ਆਉਣਗੇ ਤਾਂ ਉਹਨਾਂ ਸਟੂਡੈਂਟਸ ਦਾ ਭਵਿੱਖ ਤੇ ਕੀ ਅਸਰ ਪਏਗਾ?
ਦੇਖੋ, ਹਾਰਵਰਡ ਯੂਨੀਵਰਸਿਟੀ ਪਤਾ ਨਹੀਂ ਕਿਉਂ ਟਰੰਪ ਸਾਹਿਬ ਉਹਦੇ ਇੰਨਾ ਜ਼ਿਆਦਾ ਮਗਰ ਪਏ ਹੋਏ ਆ। ਤੇ ਹੁਣ ਲਗਾਤਾਰ ਤੁਸੀਂ ਦੇਖਿਆ ਹੋਣਾ ਵੀ ਜਦੋਂ ਦੇ ਇਹ ਪ੍ਰੈਜ਼ੀਡੈਂਟ ਬਣੇ ਹੈਗੇ ਆ, ਉਦੋਂ ਤੋਂ ਲੈ ਕੇ ਇਹਨਾਂ ਨੇ ਉਹਦੇ ਉੱਤੇ ਸਕੰਜੇ ਤੇ ਸਕੰਜਾ ਕਸਿਆ ਜਾ ਰਿਹਾ।
ਹੂੰ
ਹਾਲਾਂਕਿ ਇਹ ਯੂਨੀਵਰਸਿਟੀ ਬੜੀ ਮਸ਼ਹੂਰ ਯੂਨੀਵਰਸਿਟੀ ਆ, ਕਹਿੰਦੇ ਦੁਨੀਆ ਦੀਆਂ ਪਹਿਲੀਆਂ ਤਿੰਨ ਯੂਨੀਵਰਸਿਟੀਆਂ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦਾ ਨਾਂ ਆਉਂਦਾ, ਤੇ ਅਮਰੀਕਾ ਦੇ ਤਕਰੀਬਨ ਅੱਠ ਪ੍ਰੈਜ਼ੀਡੈਂਟ ਇੱਥੋਂ ਪੜ੍ਹੇ ਹੋਏ ਹੈਗੇ ਆ। ਤੇ ਹੋਰ ਵੀ ਵੱਡੇ ਵੱਡੇ ਸਾਇੰਸਦਾਨ, ਕੋਈ ਜਿਵੇਂ ਕਹਿ ਲਓ ਵੀ ਇੰਜੀਨੀਅਰ, ਵੱਡੇ ਵੱਡੇ ਡਾਕਟਰ, ਵੱਡੇ ਵੱਡੇ, ਉਹ ਵੀ ਇਸ ਯੂਨੀਵਰਸਿਟੀ ਦੇ ਵਿੱਚੋਂ ਪੜ੍ਹੇ ਗਏ ਆ। ਬੜੀਆਂ ਬੜੀਆਂ ਇੱਥੇ ਖੋਜਾਂ ਹੁੰਦੀਆਂ ਰਹੀਆਂ। ਤੇ ਪਹਿਲਾਂ ਇਹਨਾਂ ਨੇ ਪ੍ਰੈਜ਼ੀਡੈਂਟ ਹੋਰਾਂ ਨੇ ਇਹਦਾ ਦੋ ਪੁਆਇੰਟ ਦੋ ਬਿਲੀਅਨ ਡਾਲਰ ਦਾ ਜਿਹੜਾ ਇਹਨਾਂ ਨੂੰ ਪੈਕੇਜ ਦਿੱਤਾ ਜਾਂਦਾ ਸੀ, ਉਹ ਬੰਦ ਕੀਤਾ।
ਹੂੰ
ਤੇ ਫਿਰ ਇਹਨਾਂ ਨੇ ਜਿਹੜਾ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਦਾ ਇਹਨੂੰ ਦਰਜਾ ਮਿਲਿਆ ਹੋਇਆ ਸੀਗਾ, ਜਿਹੜਾ ਟੈਕਸ ਐਗਜ਼ੈਂਪਟ ਹੁੰਦਾ, ਉਹਨੂੰ ਇਹਨਾਂ ਨੇ ਖਤਮ ਕਰਤਾ।
ਹੂੰ
ਤੇ ਹੁਣ ਇਹਨਾਂ ਨੇ ਜਿਹੜਾ ਵਿਦੇਸ਼ੀ ਸਟੂਡੈਂਟਾਂ ਨੂੰ ਦਾਖਲੇ ਦੇ ਉੱਤੇ ਇੱਥੇ ਪੂਰੀ ਤਰੀਕੇ ਦੇ ਨਾਲ ਰੋਕ ਲਾ ਦਿੱਤੀ ਹੈਗੀ ਆ। ਤੇ ਜਿਹਦਾ ਕਰਕੇ ਮੇਰਾ ਖਿਆਲ ਆ ਵੀ ਤਕਰੀਬਨ ਸੱਤ ਹਜ਼ਾਰ ਜਿਹੜਾ ਵਿਦਿਆਰਥੀ ਆ ਉਹ ਵਿਦੇਸ਼ੀ ਇੱਥੇ ਪੜ੍ਹਦਾ ਹੈਗਾ, ਜਿਹਦੇ ਵਿੱਚੋਂ ਅੱਠ ਸੌ ਦੇ ਕਰੀਬ ਭਾਰਤੀ ਵਿਦਿਆਰਥੀ ਹੈਗੇ ਆ। ਤੇ ਹੁਣ ਮੇਰਾ ਖਿਆਲ ਵੀ ਜਿਹੜੇ ਵਿਦਿਆਰਥੀ ਪੜ੍ਹ ਰਹੇ ਆ, ਜਾਂ ਤਾਂ ਉਹਨਾਂ ਨੂੰ ਹੋਰ ਯੂਨੀਵਰਸਿਟੀਆਂ ਲੱਭਣੀਆਂ ਪੈਣਗੀਆਂ ਤੇ ਜਾਂ ਫਿਰ ਉਹਨਾਂ ਨੂੰ ਵਾਪਸ ਜਾਣਾ ਪਊਗਾ। ਤੇ ਉਹਨਾਂ ਦਾ ਹੁਣ ਨੁਕਸਾਨ ਤਾਂ ਇਹਦੇ ਵਿੱਚ ਪ੍ਰਦੀਪ ਬਹੁਤ ਹੋਊਗਾ, ਕਿਉਂਕਿ ਜਿਨ੍ਹਾਂ ਦੀਆਂ ਡਿਗਰੀਆਂ ਹਜੇ ਅੱਧ ਵਿਚਾਲੇ ਪਈਆਂ ਹੋਣ, ਜੇ ਯੂਨੀਵਰਸਿਟੀ ਛੱਡ ਕੇ ਦੂਜੀ ਯੂਨੀਵਰਸਿਟੀ ਜਾਂਦੇ ਆ, ਉਹ ਕਿੰਨਾ ਔਖਾ ਸਿਸਟਮ ਆ ਉਹਨਾਂ ਵਾਸਤੇ ਸਾਰਾ ਕੁਝ ਕਰਨਾ। ਤੇ ਜੇ ਵਾਪਸ ਉਹਨਾਂ ਨੂੰ ਆਪਣੇ ਦੇਸ਼ ਜਾਣਾ ਪੈਂਦਾ, ਫਿਰ ਤਾਂ ਸਾਰਾ ਕੁਝ ਲੁੱਟਿਆ ਪੱਟਿਆ ਗਿਆ ਉਹਨਾਂ ਦਾ। ਤੇ ਕਿਤੇ ਨਾ ਕਿਤੇ ਇਹਦਾ ਜਿਹੜੀ ਯੂਨੀਵਰਸਿਟੀ ਹੈਗੀ ਆ ਉੱਥੋਂ ਦੀ ਜਿਹੜੀ ਮੈਨੇਜਮੈਂਟ ਆ, ਉਹ ਇਹਦਾ ਵਿਰੋਧ ਕਰ ਰਹੀ ਆ।
ਹੂੰ
ਉਹ ਕੋਰਟ ਦੇ ਵਿੱਚ ਵੀ ਗਏ ਹੈਗੇ ਆ। ਤੇ ਮੈਨੂੰ ਪਤਾ ਲੱਗਿਆ ਸੀ ਵੀ ਕਿਤੇ ਨਾ ਕਿਤੇ ਕਿਸੇ ਜੱਜ ਨੇ ਉੱਤੇ ਰੋਕ ਵੀ ਲਾਈ ਹੈਗੀ ਆ, ਹਜੇ ਉਹ ਖਬਰ ਪੂਰੀ ਤਰੀਕੇ ਨਾਲ ਬਾਹਰ ਨਹੀਂ ਆਈ, ਤੇ ਜੇ ਅਗਲੇ ਹਫ਼ਤੇ ਤੱਕ ਆਈ ਤਾਂ ਆਪਾਂ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ।
ਹੂੰ
ਤੇ ਪਰ ਕਾਫੀ ਜਿਵੇਂ ਕਹਿ ਲਾ ਵੀ ਇਸ ਚੀਜ਼ ਦੇ ਮਗਰ ਪਏ ਹੋਏ ਆ। ਉਹ ਕਹਿੰਦੇ ਵੀ ਜਦੋਂ ਫਲਸਤੀਨ ਤੇ ਇਜ਼ਰਾਈਲ ਦਾ ਯੁੱਧ ਚੱਲ ਰਿਹਾ ਸੀਗਾ ਤਾਂ ਇਸ ਯੂਨੀਵਰਸਿਟੀ ਦੇ ਵਿੱਚ ਇਜ਼ਰਾਈਲ ਦੇ ਵਿਰੁੱਧ ਨਾਅਰੇਬਾਜ਼ੀ ਹੋਈ ਆ, ਤੇ ਉਹਦਾ ਕਰਕੇ ਖਲੀਲ ਵਰਗੇ ਜਿਹੜੇ ਸਟੂਡੈਂਟ ਸੀ ਉਹਨਾਂ ਦੇ ਉੱਤੇ ਤੁਹਾਨੂੰ ਪਤਾ ਡੈਪੂਟੇਸ਼ਨ ਦੀ ਤਲਵਾਰ ਵੀ ਲਟਕ ਰਹੀ ਹੈਗੀ ਆ। ਤੇ ਹੁਣ ਦੇਖਣਾ ਹੋਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੰਨੀ ਕੁ ਆਵਾਜ਼ ਬੰਦ ਜਿਵੇਂ ਬੰਦ ਕਰਨ ਦੇ ਵਿੱਚ ਕਾਮਯਾਬ ਰਹਿੰਦੇ ਯੂਨੀਵਰਸਿਟੀ।
ਹੂੰ ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਪਤਾ ਲੱਗਿਆ ਸੈਂਟ ਡੀਗੋ ਦੇ ਵਿੱਚ ਇੱਕ ਹੋਰ ਪਲੇਨ ਕ੍ਰੈਸ਼ ਹੋਇਆ ਹੈ। ਰਿਹਾਇਸ਼ੀ ਇਲਾਕੇ ਦੇ ਵਿੱਚ ਜਦੋਂ ਪਲੇਨ ਆਇਆ ਤੇ ਫਿਰ ਕਾਫੀ ਉੱਥੇ ਨੁਕਸਾਨ ਹੋਇਆ। ਪੂਰੀ ਖਬਰ ਬਾਰੇ ਦੱਸਿਓ ਤੇ ਇਹ ਦੱਸਿਓ ਵੀ ਪਲੇਨ ਕ੍ਰੈਸ਼ ਦੀਆਂ ਖਬਰਾਂ ਜਿਹੜੀਆਂ ਹੁਣ ਆਮ ਹੁੰਦੀਆਂ ਜਾਂਦੀਆਂ, ਦਾ ਕਾਰਨ ਕੀ ਲੱਗਦਾ ਤੁਹਾਨੂੰ?
ਬਿਲਕੁਲ ਬਾਈ, ਤੁਹਾਡੀ ਗੱਲ ਠੀਕ ਹੈ ਇਹ, ਕਿਉਂਕਿ ਨਿਊਜ਼ ਹਰ ਰੋਜ਼ ਹੀ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ, ਕਿਤੇ ਕੋਈ ਵੱਡੇ ਪਲੇਨ 'ਚ ਪ੍ਰੋਬਲਮ ਆ ਗਈ, ਕਿਤੇ ਕੋਈ ਐਮਰਜੈਂਸੀ ਲੈਂਡਿੰਗ ਹੋ ਗਈ।
ਹੂੰ
ਮੈਨੂੰ ਲੱਗਦਾ ਵੀ ਇੱਕ ਤਾਂ ਅਮਰੀਕਾ ਦੇ ਵਿੱਚ ਇਹਨਾਂ ਨੂੰ ਨਾ ਕਾਫੀ ਜ਼ਿਆਦਾ ਸ਼ਾਰਟੇਜ ਹੈਗੀ ਆ ਏ ਟੀ ਸੀ ਵਰਕਰਾਂ ਦੀ, ਜਿਹੜੇ ਏਅਰ ਕੰਟਰੋਲ ਕਰਦੇ ਹੁੰਦੇ ਹੈਗੇ ਆ।
ਹੂੰ
ਤੇ ਕਿਤੇ ਨਾ ਕਿਤੇ ਟਰੰਪ ਨੇ ਇਹ ਵੀ ਕਿਹਾ ਸੀਗਾ ਵੀ ਜਿਹੜੇ ਵਰਕਰ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਕੰਮ ਕਰ ਰਹੇ ਉਹਨਾਂ ਨੂੰ ਕੱਢ ਦਿੱਤਾ ਜਾਊਗਾ। ਹੋ ਸਕਦਾ ਕਾਫੀ ਸਾਰੀਆਂ ਲੇ ਆਫ ਵੀ ਹੋਈਆਂ ਹੋਣ, ਜਿਹਦਾ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਜਹਾਜ਼ਾਂ ਨੂੰ ਕੰਟਰੋਲ ਨਹੀਂ ਹੋ ਰਿਹਾ, ਜਾਂ ਫਿਰ ਇਹਦੇ ਵਿੱਚ ਏ ਆਈ ਇੰਨੀ ਜ਼ਿਆਦਾ ਵੱਧ ਗਈ ਹੋਣੀ ਆ ਵੀ ਪਾਇਲਟ ਦੇ ਕੋਲੇ ਉਹਨਾਂ ਕੰਟਰੋਲ ਹੈ ਨਹੀਂ, ਏ ਆਈ ਆਪਦੇ ਆਪ ਹੀ ਕੰਟਰੋਲ ਕਰ ਰਹੀ ਹੈਗੀ ਆ।
ਹੂੰ ਹੂੰ
ਪਰ ਕਿਤੇ ਨਾ ਕਿਤੇ ਇਹ ਘਟਨਾਵਾਂ ਹਰ ਰੋਜ਼ ਆਪਾਂ ਨੂੰ ਸੁਣਨ ਨੂੰ ਮਿਲਦੀਆਂ। ਤੇ ਇਹ ਜਿਹੜੀ ਘਟਨਾ ਹੋਈ ਆ ਇਹ ਮੇਰੇ ਖਿਆਲ ਫਰਾਈਡੇ ਮਾਰਨਿੰਗ ਦੀ ਘਟਨਾ, ਤਿੰਨ ਵੱਜ ਕੇ ਮੇਰੇ ਖਿਆਲ ਪੰਤਾਲੀ ਸੰਤਾਲੀ ਮਿੰਟ ਦੇ ਉੱਤੇ ਇਹ ਜਿਹੜਾ ਜਹਾਜ਼ ਆ ਇਹ ਕੈਂਸਸ ਵਿਚਿਟਾ ਤੋਂ ਆ ਰਿਹਾ ਸੀਗਾ, ਸੈਂਡੀਏਗੋ ਦੇ ਇੱਕ ਉੱਥੇ ਮੋਂਟੋਗਮਰੀ ਗਿਬਸ ਐਗਜ਼ੀਕਿਊਟਿਵ ਏਅਰਪੋਰਟ ਆ, ਉੱਥੇ ਇਹਨੇ ਉਤਰਨਾ ਸੀਗਾ। ਤੇ ਇਹ ਇਹ ਏਅਰਪੋਰਟ ਮੇਰਾ ਖਿਆਲ ਹੈ ਵੀ ਰਿਹਾਇਸ਼ੀ ਇਲਾਕੇ ਦੇ ਨੇੜੇ ਪੁਰਾਣਾ ਬਣਿਆ ਹੋਇਆ ਹੈਗਾ, ਤੇ ਜਿਹਦਾ ਕਰਕੇ ਹਜੇ ਤਾਂ ਇਹ ਤਾਂ ਕੋਈ ਪਤਾ ਨਹੀਂ ਵੀ ਕੀ ਪ੍ਰੋਬਲਮ ਆਈ ਹੈ ਇਹਦੇ ਵਿੱਚ।
ਹੂੰ
ਪਰ ਇਹ ਜਹਾਜ਼ ਜਹਾਜ਼ ਸੀ ਜਿਹੜਾ, ਇਹਦੇ ਵਿੱਚ ਛੇ ਯਾਤਰੀ ਸਵਾਰ ਸੀਗੇ ਤੇ ਇਹ ਜਿਹੜਾ ਰਿਹਾਇਸ਼ੀ ਇਲਾਕੇ ਦੇ ਵਿੱਚ ਡਿੱਗਿਆ, ਜਿਹਦਾ ਕਰਕੇ ਪੰਦਰਾਂ ਘਰਾਂ ਨੂੰ ਅੱਗ ਪੈ ਗਈ ਤੇ ਜਿਹੜੀ ਡਿਬਰੀ ਸੀ ਉਹ ਕਾਫੀ ਦੂਰ ਤੱਕ ਫੈਲੀ ਹੋਈ ਸੀਗੀ।
ਹੂੰ
ਤੇ ਫਾਇਰ ਬ੍ਰਿਗੇਡ ਨੇ ਦਬਾ ਦਬ ਆ ਕੇ ਸਾਰੇ ਘਰਾਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ। ਤੇ ਹਾਲੇ ਤੱਕ ਇਹ ਤਾਂ ਕੋਈ ਖਬਰ ਨਹੀਂ ਆਈ ਵੀ ਥੱਲੇ ਜਿਹੜੇ ਜ਼ਮੀਨ ਦੇ ਉੱਤੇ ਕਿੰਨੇ ਲੋਕ ਮਰੇ ਆ ਜਾਂ ਕਿੰਨੇ ਜ਼ਖਮੀ ਹੋਏ ਆ। ਪਰ ਜਿਹੜੇ ਉਹ ਛੇ ਦੇ ਛੇ ਯਾਤਰੀ, ਇਹ ਛੋਟਾ ਜਹਾਜ਼ ਸੀਗਾ ਸੈਸਨਾ ਜਿਹਨੂੰ ਕਹਿੰਦੇ ਆ, ਉਹ ਕ੍ਰੈਸ਼ ਹੋਇਆ ਹੈਗਾ, ਉਹ ਸਾਰੇ ਮਾਰੇ ਗਏ ਹੈਗੇ ਆ। ਤੇ ਆਸ ਕਰਦੇ ਆ ਵੀ ਗਰਾਊਂਡ ਦੇ ਉੱਤੇ ਜਿਵੇਂ ਕਹਿ ਲਾ ਵੀ ਹੋਰ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੋਊਗਾ, ਪਰ ਪੰਦਰਾਂ ਘਰ ਪੂਰੀ ਤਰ੍ਹਾਂ ਦੇ ਨਾਲ ਜਲ ਕੇ ਸੁਆਹ ਹੋ ਗਏ ਆ ਤੇ ਤਕਰੀਬਨ ਮੇਰਾ ਖਿਆਲ ਕਾਫੀ ਏਰੀਏ ਦੇ ਵਿੱਚੋਂ ਲੋਕਾਂ ਨੂੰ ਇਵੈਕੂਏਟ ਵਗੈਰਾ ਵੀ ਕੀਤਾ ਗਿਆ ਸੀ।
ਬਿਲਕੁਲ। ਸੋ ਆਪਾਂ ਅਗਲੀਆਂ ਖਬਰਾਂ ਤੇ ਗੱਲਬਾਤ ਕਰੀਏ, ਇੱਥੋਂ ਦੀਆਂ ਲੋਕਲ ਸਰਗਰਮੀਆਂ, ਖਾਸ ਤੌਰ ਤੇ ਵਿਸਾਖੀ ਮੇਲੇ ਜਿਹੜੇ ਚੱਲ ਰਹੇ ਆ, ਕਿਉਂਕਿ ਕਾਫੀ ਸਾਰੇ ਕਲਾਕਾਰ ਜਿਹੜੇ ਪੰਜਾਬੀ ਗਾਇਕ ਜਿਹੜੇ ਉਹ ਆਏ ਹੋਏ ਆ ਇਹਨੇ ਦਿਨੀ ਅਮਰੀਕਾ ਦੇ ਵਿੱਚ। ਇੱਕ ਆਰਨੇਤ ਹੋਣਾ ਦਾ ਗਰੁੱਪ ਚੱਲ ਰਿਹਾ ਜਿਹਦੇ ਵਿੱਚ ਦੀਪਕ ਢਿੱਲੋਂ ਹੋਣੀ ਹੈ ਅਮਰ ਸਹਿੰਬੀ ਆ ਔਰ ਪ੍ਰੀਤ ਲੜਕੀ ਇੱਕ ਗਾਉਂਦੀ ਬਹੁਤ ਵਧੀਆ ਉਹ ਵੀ ਹਨਾ। ਫਿਰ ਉਸ ਤੋਂ ਬਾਅਦ ਮਨਮੋਹਨ ਵਾਰਸ ਉਹਨਾਂ ਦਾ ਟੂਰ ਚੱਲ ਰਿਹਾ। ਦੂਜੇ ਪਾਸੇ ਹਰਜੀਤ ਹਰਮਨ, ਉਹਨਾਂ ਨਾਲ ਸਰਬਜੀਤ ਚੀਮਾ ਔਰ ਰੁਪਿੰਦਰ ਹਾਂਡਾ ਹੋਣਾ ਦਾ ਗਰੁੱਪ ਆ ਜਿਹੜਾ, ਉਹਦਾ ਟੂਰ ਚੱਲ ਰਿਹਾ ਹਨਾ। ਤੇ ਕਈਆਂ ਦੇ ਵੀਜ਼ਿਆਂ ਦੀ ਪ੍ਰੋਬਲਮ ਕਰਕੇ ਕਈ ਕਲਾਕਾਰ ਹਾਲੇ ਪਹੁੰਚ ਨਹੀਂ ਸਕੇ, ਜਿਹਦੇ ਵਿੱਚ ਨਛੱਤਰ ਗਿੱਲ ਔਰ ਕੌਰਬੀ ਹੋਣਾ ਦਾ ਗਰੁੱਪ ਸੀਗਾ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆ ਜਾਣ ਹਨਾ। ਦੱਸਿਓ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਵਿਸਾਖੀ ਦਾ ਜਿਹੜਾ ਪ੍ਰੋਗਰਾਮ ਸੀਗਾ ਪਿਛਲੇ ਹਫਤੇ ਹੋਇਆ, ਜਿਹਦੇ ਵਿੱਚ ਵਿਰਸਿਆ ਪ੍ਰੋਗਰਾਮ ਖਾਸ ਤੌਰ ਤੇ ਮਨਮੋਹਨ ਵਾਰਸ, ਕਮਲ ਹੀਰ, ਸੰਗਤਾਰ ਹੋਣੀ ਉੱਥੇ ਪਹੁੰਚੇ ਹੋਏ ਸੀ, ਔਰ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਉਸ ਪ੍ਰੋਗਰਾਮ ਦਾ?
ਦੇਖੋ, ਮੈਂ ਤਕਰੀਬਨ ਮੇਰਾ ਖਿਆਲ ਹੈ ਵੀ ਤਿੰਨਾਂ ਚੌਂ ਸਾਲਾਂ ਪਿੱਛੋਂ ਮਨਮੋਹਨ ਵਾਰਸ ਹੋਣੀ ਐਤਕੀ ਫਰਿਜਨੋ ਆਏ ਸੀਗੇ ਤੇ ਮੇਰਾ ਖਿਆਲ ਹੈ ਵੀ ਬਹੁਤ ਵਧੀਆ ਸ਼ੋਅ ਰਿਹਾ।
ਹੂੰ
ਤਕਰੀਬਨ ਗਿਣਤੀ ਵੀ ਤਕਰੀਬਨ ਤੁਸੀਂ ਦਰਸ਼ਕਾਂ ਦੀ ਕਹਿ ਸਕਦੇ ਹੋ ਵੀ ਚਾਰ ਹਜ਼ਾਰ ਪਲੱਸ ਸੀ, ਕਿਉਂਕਿ ਜਿਹੜਾ ਉਹ ਵੱਡ ਵੱਡ ਪਾਰਕ ਦਾ ਪਾਰਕ ਦਾ ਏਰੀਆ ਬਣਿਆ ਹੋਇਆ ਹੈਗਾ ਨਾ, ਉਹਨੂੰ ਐਮਪੀ ਥੀਏਟਰ ਕਹਿੰਦੇ ਆ, ਤੇ ਜਿਹਦੇ ਵਿੱਚ ਖੁੱਲਾ ਡੁੱਲਾ ਹੀ ਹੈਗਾ, ਜਿਵੇਂ ਸਟੇਡੀਅਮ ਬਣਿਆ ਹੁੰਦਾ, ਤੇ ਸਾਰਾ ਖਚਾ ਖਚ ਭਰਿਆ ਹੋਇਆ ਸੀ।
ਹੂੰ
ਇਹ ਸ਼ੋਅ ਵਿਰਸਾ ਫਾਊਂਡੇਸ਼ਨ ਦੇ ਸੱਜਣਾ ਵੱਲੋਂ ਕਰਵਾਇਆ ਗਿਆ ਸੀਗਾ ਤੇ ਟੋਟਲੀ ਫ੍ਰੀ ਮੇਲਾ ਸੀਗਾ ਤੇ ਬਾਹਰ ਆਊਟਡੋਰ ਹੋਇਆ ਮੇਲਾ ਇਹ।
ਹੂੰ ਹੂੰ
ਸਾਊਂਡ ਸਿਸਟਮ ਬਹੁਤ ਵਧੀਆ ਸੀ, ਪ੍ਰਬੰਧ ਉੱਥੇ ਬਹੁਤ ਵਧੀਆ ਸੀਗਾ। ਤੇ ਪਹਿਲਾਂ ਤਾਂ ਲੋਕਲ ਜੀ ਐਚ ਜੀ ਗਿੱਧੇ ਦੇ, ਸੌਰੀ ਭੰਗੜੇ ਦੇ ਨੌਜਵਾਨਾਂ ਨੇ ਮਲਵਈ ਗਿੱਧਾ ਪੇਸ਼ ਕਰਕੇ ਇੱਕ ਜਿਵੇਂ ਕਹਿੰਦਾ ਪੰਜਾਬ ਦਾ ਹੀ ਦ੍ਰਿਸ਼ ਪੇਸ਼ ਕਰਤਾ, ਤੇ ਇਹਦੇ ਨਾਲ ਨਾਲ ਓਲਡ ਸਕੂਲ ਭੰਗੜੇ ਦੇ ਬੱਚਿਆਂ ਨੇ ਵੀ ਬਹੁਤ ਵਧੀਆ, ਛੋਟੇ ਬੱਚਿਆਂ ਨੇ ਭੰਗੜਾ ਪਾਇਆ।
ਹੂੰ
ਤੇ ਉਸ ਤੋਂ ਪਿੱਛੋਂ ਭਿੰਦਾ ਜੱਟ ਬਹੁਤ ਚਿਰ ਪਿੱਛੋਂ ਸਟੇਜ ਤੇ ਵੇਖਿਆ, ਤਕਰੀਬਨ ਦਸਾਂ ਸਾਲਾਂ ਪਿੱਛੋਂ ਹੀ ਮੇਰਾ ਖਿਆਲ ਉਹ ਆਇਆ।
ਹੂੰ ਹੂੰ
ਤੇਰੀ ਨੱਚਦੀ ਦੀ ਵੀਡੀਓ ਬਣਾਉਣੀ, ਲੰਡਨੋਂ ਮੰਗਾਇਆ ਕੈਮਰਾ, ਉਹ ਮੋਢੇ ਉੱਤੇ ਕੈਮਰਾ ਰੱਖ ਰੱਖ ਕੇ ਕਰ ਰਿਹਾ ਸੀਗਾ।
ਹੂੰ ਹੂੰ
ਤੇ ਇਹ ਨਾਲ ਦੀ ਨਾਲ ਫਿਰ ਉਦੋਂ ਪਿੱਛੋਂ ਜਿਹੜਾ ਮਨਮੋਹਨ ਵਾਰਸ ਉਹਨਾਂ ਦਾ ਅਖਾੜਾ ਵਿਰਸਾ ਦੋ ਹਜ਼ਾਰ ਪੱਚੀ ਸ਼ੁਰੂ ਹੋਇਆ, ਉਹਨਾਂ ਦਾ ਫਿਰ ਸਿਰਾ ਹੀ ਕਰਾਤਾ ਪ੍ਰਦੀਪ ਜੀ ਐਤਕੀ। ਸਭ ਤੋਂ ਪਹਿਲਾਂ ਸੰਗਤਾ ਆਪਣਾ ਆਇਆ ਕਮਲ ਹੀਰ, ਉਹਨੇ ਕੁੜੀਏ ਨੀ ਸੱਗੀ ਫੁੱਲ ਵਾਲੀਏ ਤੋਂ ਲੈ ਕੇ ਜਿੰਨੇ ਵੀ ਉਹਦੇ ਨਵੇਂ ਪੁਰਾਣੇ ਗੀਤ ਸੀ, ਵਿੱਚ ਟਰੱਕਾਂ ਵਾਲਿਆਂ ਨੂੰ ਖੁਸ਼ ਕਰਤਾ, ਚਿੱਟਿਆਂ ਟਰੱਕਾਂ ਵਿੱਚ, ਉਹ ਮੈਂ ਕਹਿੰਦਾ ਕੋਈ ਗੀਤ ਉਹਨੇ ਛੱਡਿਆ ਹੀ ਨਹੀਂ ਗਾਉਣ ਵੱਲੋਂ।
ਹੂੰ
ਉਸ ਤੋਂ ਪਿੱਛੋਂ ਫਿਰ ਈਮੇਲਾਂ ਤੇਰੀਆਂ ਡਿਲੀਟ ਹੋ ਗਈਆਂ, ਸੰਗਤਾਰ ਹੋਰਾਂ ਨੇ ਦੋ ਤਿੰਨ ਗੀਤ ਗਾਏ। ਤੇ ਫਿਰ ਇਹਨਾਂ ਨੇ ਜਦੋਂ ਮਨਮੋਹਨ ਵਾਰਸ ਆਇਆ, ਫਿਰ ਤਿੰਨਾਂ ਭਰਾਵਾਂ ਨੇ ਖੜ ਕੇ ਹੀ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ ਵਰਗੇ ਤਿੰਨ ਚਾਰ ਗੀਤ ਗਾਏ, ਤੇ ਜਿਵੇਂ ਕਹਿੰਦਾ ਵੀ ਮੇਲੇ ਦੇ ਵਿੱਚ ਇੱਕ ਨਵੀਂ ਰੂਹ ਫੂਕਤੀ।
ਹੂੰ ਹੂੰ
ਤੇ ਉਸ ਤੋਂ ਪਿੱਛੋਂ ਮਨਮੋਹਨ ਵਾਰਸ ਨੇ ਲਗਾਤਾਰ ਦੋ ਘੰਟੇ ਫਿਰ ਜਿਵੇਂ ਕਹਿੰਦਾ ਵੀ ਗਾਇਆ, ਤੇ ਉਹਨੇ ਮੇਰਾ ਖਿਆਲ ਵੀ ਆਪਣਾ ਕੋਈ ਗੀਤ ਨਹੀਂ ਹੋਣਾ ਜਿਹੜਾ ਗਾਉਣ ਵੱਲੋਂ ਜਿਵੇਂ ਕਹਿੰਦਾ ਵੀ ਛੱਡਿਆ ਹੋਵੇ।
ਹੂੰ ਹੂੰ
ਤੇ ਉਹਦੇ ਗੀਤਾਂ ਦੇ ਉੱਤੇ ਜਿਹੜੇ ਦਰਸ਼ਕ ਵੀਰ ਸੀ ਉਹਨਾਂ ਨੇ ਨੱਚ ਨੱਚ ਕੇ ਅੰਬਰੀ ਧੂੜ ਚੜ੍ਹਾਤੀ, ਤੇ ਜਿਹੜਾ ਮੇਲਾ ਸੀ ਬੇਹੱਦ ਕਾਮਯਾਬ ਰਿਹਾ। ਤੇ ਜਿਵੇਂ ਤੁਸੀਂ ਦੱਸਿਆ ਵੀ ਕਾਫੀ ਸਾਰੇ ਕਲਾਕਾਰ ਆਏ ਹੋਏ ਆ, ਤੇ ਚੌਦਾਂ ਤਰੀਕ ਨੂੰ ਤੁਸੀਂ ਵੀ ਸਾਡੇ ਫਰਿਜਨੋ ਆ ਰਹੇ ਹੈਗੇ ਹੋ, ਹਰਜੀਤ ਹਰਮਨ ਤੇ ਰੁਪਿੰਦਰ ਹਾਂਡਾ ਹੋਰਾਂ ਹੋਰ ਲੈ ਕੇ, ਤੇ ਮੈਂ ਚਾਹੂੰਗਾ ਥੋੜ੍ਹੀ ਜਿਹੀ ਗੱਲਬਾਤ ਤੁਸੀਂ ਜ਼ਰੂਰ ਇਹਨਾਂ ਮੇਲਿਆਂ ਬਾਰੇ ਹੋਰ ਕਰੋ।
ਹੂੰ ਚੌਦਾਂ ਤਰੀਕ ਨੂੰ, ਆਉਣ ਵਾਲੀ ਚੌਦਾਂ ਜੂਨ ਨੂੰ ਫਰਿਜ਼ਨੋ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਜਿਹਦੇ ਵਿੱਚ ਹਰਜੀਤ ਹਰਮਨ ਔਰ ਰੁਪਿੰਦਰ ਹਾਂਡਾ ਹੁਣੀ ਪਹੁੰਚ ਰਹੇ ਆ। ਬਲਵਿੰਦਰ ਸਿੰਘ ਬਾਜਵਾ ਹੋਣਾ ਵੱਲੋਂ ਓਵਰਆਲ ਅਮਰੀਕਾ ਦਾ ਉਹਨਾਂ ਦਾ ਟੂਰ ਕੀਤਾ ਜਾ ਰਿਹਾ। ਔਰ ਹੁਣ ਅੱਜ ਅਸੀਂ ਜਦੋਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਸਾਡੇ ਨਿਊ ਜਰਸੀ ਦੇ ਵਿੱਚ ਪ੍ਰੋਗਰਾਮ ਹੈ ਹਰਜੀਤ ਹਰਮਨ ਹੋਣਾ ਦਾ ਅੱਜ ਉੱਥੇ ਯੂਬਾ ਸਿਟੀ ਪ੍ਰੋਗਰਾਮ ਹੈ। ਫਿਰ ਉਸ ਤੋਂ ਬਾਅਦ ਇਕੱਤੀ ਤਰੀਕ ਨੂੰ ਡੈਲਸ ਆ, ਇੱਕ ਤਰੀਕ ਨੂੰ ਮਿਸੀਸਿਪੀ ਆ, ਅੱਠ ਤਰੀਕ ਨੂੰ ਉਹਨਾਂ ਦਾ ਨਾਰਥ ਕੈਰੋਲੀਨਾ ਹੈ, ਨੌ ਤਰੀਕ ਨੂੰ, ਸੱਤ ਨੂੰ ਨਾਰਥ ਕੈਰੋਲੀਨਾ ਹੈ ਤੇ ਅੱਠ ਨੂੰ ਉਹਨਾਂ ਦਾ ਸਿਐਟਲ ਹੈ। ਫਿਰ ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਇੱਕ ਪ੍ਰੋਗਰਾਮ ਹਰਜੀਤ ਹਰਮਨ ਹੋਣਾ ਦਾ ਇੰਡੀਅਨਐਪੋਲਿਸ ਵਿੱਚ ਵੀ ਹੈ ਤੇ ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਫਰਿਜ਼ਨੋ ਦੇ ਵਿੱਚ ਪ੍ਰੋਗਰਾਮ ਹੋ ਰਿਹਾ। ਉਮੀਦ ਕਰਦੇ ਹਾਂ ਵੀ ਵੱਡੀ ਗਿਣਤੀ ਦੇ ਵਿੱਚ ਫਰਿਜ਼ਨੋ ਵਾਸੀ ਆ ਜਿਹੜੇ ਉਹ ਹਰਜੀਤ ਹਰਮਨ ਹੋਣਾ ਦੀ ਚੰਗੀ ਪਰਿਵਾਰਕ ਗਾਇਕੀ ਨੂੰ ਸੁਣਨ ਲਈ ਆਉਣਗੇ ਔਰ ਉੱਥੇ ਕਾਲੀ ਐਕਟਿਵਾ ਦੀ ਗੱਲ ਹੋਣੀ ਹੈ, ਕਿਉਂਕਿ ਰੁਪਿੰਦਰ ਹਾਂਡਾ ਹੋਣੀ ਵੀ ਉੱਥੇ ਪਹੁੰਚ ਰਿਹਾ। ਸੋ ਮੇਰੀ ਵੀ ਜ਼ਿੰਮੇਵਾਰੀ ਲੱਗੀ ਆ ਬਾਜਵਾ ਸਾਹਿਬ ਦੇ ਨਾਲ, ਮੈਂ ਵੀ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਰਿਹਾ। ਸੋ ਮਿਲਦੇ ਹਾਂ ਜੀ ਉਸ ਪ੍ਰੋਗਰਾਮ ਦੇ ਵਿੱਚ ਵੀ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਲੱਗਦਾ ਆਪਣੀਆਂ ਖਬਰਾਂ ਜਿਹੜੀਆਂ ਇੱਥੇ ਹੀ ਆਪਾਂ ਸਮਾਪਤ ਕਰੀਏ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕੀਤੀ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਨਾਲੇ ਮੇਰਾ ਫਲਾਇਰ ਉਹਦਾ ਜ਼ਰੂਰ ਭੇਜ ਦਿਓ ਮੈਨੂੰ, ਫਿਰ ਫੇਸਬੁੱਕ ਵਗੈਰਾ ਤੇ ਲੋਕਲੀ ਸ਼ੇਅਰ ਕਰ ਦਿਆਂਗੇ, ਪਤਾ ਲੱਗ ਜਾਂਦਾ ਹੁੰਦਾ। ਬਾਕੀ ਗੁੱਡ ਲੱਕ, ਆਓ ਮਿਲਦੇ ਆ ਫਿਰ, ਸਤਿ ਸ੍ਰੀ ਅਕਾਲ।
ਬਿਲਕੁਲ ਜੀ। ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਗੱਲਾਂ ਬਾਤਾਂ ਕੀਤੀਆਂ, ਡਿਸਕਸ਼ਨ ਕੀਤੀ ਹੈ ਪੰਜਾਬ ਦੀਆਂ ਖਬਰਾਂ, ਅਮਰੀਕਾ ਦੀਆਂ ਖਬਰਾਂ। ਸੋ ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿੱਲਪ੍ਰਦੀਪ ਗਿਆਰਾਂ ਐਟ ਯਾਹੂ ਡਾਟ ਆਈ ਐਨ ਤੇ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।